ਹੁਣ ਕੱਢਦਾ ਭਾਰੀ ਭਾਰੀ ਜੇ, ਜ਼ਿਆਦਾ ਵੀ ਨਾ ਭਾਰੀ ਕੱਢੀ ਭਰਾਵਾ, ਮਾਤਾ ਮੇਰੀ ਦਾ ਖਰਚਾ ਹੋਣਾ।
ਰੇਟ ਤਾਂ ਵਧੀਆ, ਵਜਨ ਭਾਰੀ ਨਹੀਂ ਭਾਜੀ, ਰੇਟ ਭਾਰੀ ਹੋਣੇ, ਵਜਨ ਨਹੀਂ ਭਾਰੀ ਹੋਣੇ। ਆ ਦੇਖੋ, ਆ ਵੀ ਚੀਜ਼
ਇਹਨੂੰ ਖੀਸਾ ਵੀ ਲੱਗਿਆ ਵਾ ਜੈਸਮੀਨ, ਉਹ ਦੇਖ,
ਸੋਹਣਾ ਹੈ ਨਾ? ਕਿੱਥੇ?
ਹਿੱਸਾ ਪਤਾ
ਕਿੱਥਾ?
ਸਾਰਿਆਂ ਨੂੰ ਐ ਮੈਨੂੰ ਲੱਗਦਾ।
ਕਿੱਥੇ ਨੂੰ ਕਿ ਨਹੀਂ? ਅੱਛਾ।
ਆਹ ਦੇਖ।
ਹਾਂ।
ਇਹ ਤਾਂ ਸਾਡਾ ਜੱਦੀ ਪੁਸ਼ਤੀ ਕੰਮ ਆ, ਇਹ ਤਾਂ ਵਡੇਰਿਆਂ ਤੇ ਚੱਲਦਾ ਆਉਂਦਾ।
ਹਾਂ, ਡੈਰੀ ਹੈ। ਹਾਂਜੀ ਹਾਂ
ਇਹ ਇਹ ਉਹਨਾਂ ਨੂੰ ਮਾੜਾ ਲੱਗਦਾ ਜਿਹੜੇ ਹੁਣ ਜਿਹੜੀਆਂ ਹਿਲ ਗਈਆਂ ਨਾ ਘਰ ਵਾਲੇ ਦੇ ਡੰਡਾ ਦੇ ਕੇ ਵੀ ਹਾਂ ਹਲਕਮਾ ਵੀ ਲੈ ਦਵਾ ਮੈਨੂੰ ਸੂਟ, ਕਦੇ ਮਿੱਟੀ ਲੱਗਣੇ ਨਹੀਂ ਦੇਣੀ ਕੱਪੜੇ ਨੂੰ, ਉਹਨਾਂ ਨੂੰ ਇਹ ਕੰਮ ਮਾੜਾ ਲੱਗਦਾ।
ਹਾਂ
ਜਿਨ੍ਹਾਂ ਦੇ ਕੱਪੜੇ ਲਿਬੜੇ ਤੇ ਚਾਰ ਪੈਸੇ ਆਉਂਦੇ ਆ ਘਰ ਮਾ, ਉਹਨਾਂ ਨੂੰ ਤਾਂ ਚੰਗਾ ਲੱਗਦਾ ਇਹ ਕੰਮ।
ਹਾਂ ਜੀ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਾਣ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਕਈ ਵਾਰ ਕਹਿੰਦਾ ਕਿਆ ਗੱਲ ਹੁੰਦੀ, ਜੋ ਅਸੀਂ ਚੀਜ਼ ਦੇਖ ਰਹੇ ਹੁੰਦੇ ਉਸ ਤੋਂ ਉਲਟ ਜਿਹੜਾ ਇੱਧਰ ਬੰਦਾ ਬੈਠਾ ਦਿਖਾ ਰਿਹਾ ਹੁੰਦਾ, ਸਾਨੂੰ ਉਹ ਪਸੰਦ ਆ ਜਾਂਦੀ ਆ। ਹੁਣ ਇੱਥੇ ਖੜੇ ਆ ਉਹ ਸੂਟ ਵਧੀਆ ਲੱਗਦਾ, ਜੇ ਉੱਥੇ ਖੜਦੇ ਤਾਂ ਇੱਧਰ ਵਧੀਆ ਲੱਗਦਾ।
ਹੂੰ।
ਹੂੰ
ਤਾਂ ਏਦਾਂ ਹੋ ਰਿਹਾ। ਸੋ ਹੁਣ ਇੱਕ ਸੋਹਣਾ ਜਿਹਾ ਸੂਟ ਲੈਣਾ ਮੈਂ, ਕਿਹੜਾ ਲਵਾਂ ਭਾਜੀ? ਦਿਖਾ ਦਵਾਂ ਤਾਂ ਵਧੀਆ।
ਇੱਧਰ ਮਿਲੋ ਜੀ ਮੰਮੀ ਨੂੰ ਪਹਿਲਾਂ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ।
ਮੋਟਾ ਜਿਹਾ,
ਦਿਖਾਓ ਜੀ ਇਹਨੂੰ ਸੂਟ।
ਮੋਟਾ ਜਿਹਾ,
ਵੈਸੇ ਮੰਮੀ ਸੂਟ ਇਹਦੇ ਕੋਲ ਬਹੁਤ ਆ।
ਸੂਟ में या फ्रॉक सूट में जी?
Double XL
double XL frock suit या प्लाजो सूट?
ਦੋਨੇ ਦਿਖਾ ਦੋ।
ਹੈ ਮੰਮੀ, ਸੂਟ ਵੈਸੇ ਬਹੁਤ।
ਹਾਂਜੀ।
ਹੈ ਨਹੀਂ ਮੇਰੇ ਕੋ।
ਕੋਈ ਨਾ, ਕੋਈ ਗੱਲ ਨਹੀਂ, ਜਦ ਮੈਂ ਆਪਣੀ ਆਹ ਕੁੜੀ ਨੂੰ ਦਵਾਇਆ, ਇਹ ਕੁੜੀ ਨੂੰ ਵੀ ਦਵਾਉਣ ਦਾ ਫਰਜ਼ ਆ ਮੇਰਾ।
ਚਲੋ ਮਰਜ਼ੀ ਆ ਤੁਹਾਡੀ।
ਹਲੇ ਇੱਕ ਕੁੜੀ ਘਰ ਬੈਠੀ ਆ ਖਰੂਦੀ, ਮਹਾ ਖਰੂਦੀ।
ਆ ਲਓ ਜੀ, ਆ ਲਓ ਜੀ, ਆ ਦੇਖੋ ਜੀ,
ਨਹੀਂ ਆ ਦੇਖੋ, ਆ ਤਾਂ ਮੈਂ ਪਾਇਆ ਬਾਈ,
ਇਹਦਾ ਸੇਮ ਹੀ ਆ ਯਾਰ, ਕਲਰ ਦਾ ਫਰਕ।
ਉਹ ਡਿਜ਼ਾਈਨ ਨਹੀਂ, ਚੀਜ਼ ਦਾ
ਥੋੜਾ ਜਿਹਾ ਫਰਕ ਆ ਭਾਜੀ।
ਫਰੋਕ ਤੋਂ ਇਦਾਂ ਦੀ ਆਣੀ ਜੀ,
ਨਹੀਂ ਹਾਂ ਹਾਂ, ਉਹ ਆਉਣੀ ਤਾਂ ਇਦਾਂ ਦੀ ਉਹ ਆ, ਕੁਛ ਹੋਰ ਦੇ ਦੋ।
ਡਿਜ਼ਾਈਨ ਦਾ
ਪਲਾਜ਼ੋ ਦਿਖਾ ਦਿਓ, ਪਲਾਜ਼ੋ ਦਿਖਾ ਦਿਓ।
ਪੂਰਾ ਪਲਾਜ਼ੋ ਸੂਟ ਹੈ, ਪਲਾਜ਼ੋ ਸੂਟ
ਇਹ ਕੋਟੀ ਕਿੰਨੇ
ਸਾਢੇ ਤਿੰਨ ਸੌ ਹੈ ਜੀ। ਹਾਂਜੀ ਹਾਂਜੀ।
ਜਿਹੜੀ ਇੱਕ ਜਮੀ ਹੋਲੀਆਂ ਹੋਲੀਆਂ ਜਿਹੀਆਂ ਆਉਂਦੀਆਂ ਹੁੰਦੀਆਂ, ਉਹ ਹੈਗੀ ਆਪਣੇ ਕੋਲ?
ਨਹੀਂ, ਉਹ ਨਹੀਂ ਹੈ ਜੀ, ਨਹੀਂ ਜੀ।
ਜੀ ਤੇ ਹਲਕੀ ਜਿਹੀ ਪਾਉਣੇ ਨੂੰ।
ਹਲਕੀ ਕਿੱਥੇ ਮਿਲ ਜਾਣੀ ਨੇ ਤੁਹਾਨੂੰ ਹੁਣ
ਨਹੀਂ, ਹਲਕਿਆਂ ਦਾ ਕਹਿਣ ਦਾ ਮਤਲਬ
ਭਾਜੀ? ਪਤਾ ਕਿਆ, ਹੁਣ ਨਹੀਂ ਵਿਕਦੀ ਜੀ ਵੇ ਬਈ, ਲਾਸਟ ਵਿੱਚ ਵਿਕਦੀ ਜੀ। ਆ ਦੇਖੋ ਜੀ, ਸਟੇਟ ਵਾਲੇ ਹੈ, ਠੀਕ ਹੈ ਜੀ। ਇਹਦਾ ਸਟੋਲ ਵੀ ਵਧੀਆ, ਸਾਈਜ਼ ਬੜੇ ਡਬਲ ਐਕਸਲ ਆ ਲਓ। ਆ ਦੇਖੋ, ਚੀਜ਼ ਬਹੁਤ ਵਧੀਆ। ਇਹ ਵੀ ਸਾਈਜ਼ ਇਹ ਸਟੋਲ ਹੈ, ਸਟੋਲ ਵੀ ਬੜਾ ਪਿਆਰਾ।
ਹੈ ਨਾ ਬਲਜਿੰਦਰ? ਹੈ ਨਾ?
ਦੇਖ ਲੈਂਦੇ ਨੇ।
ਇਹ ਐਸੇ ਕਲਰ ਮਿਲ ਜਾਣੇ। ਇਹ ਕੀ ਆਣਾ, ਇਹ ਕੀ ਆਣਾ ਜੀ, ਥੋੜਾ
ਹੋਰ ਦਿਖਾ ਦਿਓ।
ਅੱਛਾ ਇਹਦੇ ਵਿੱਚ
ਡਿਜ਼ਾਈਨ ਅਲੱਗ ਹੋਣਾ ਜੀ ਥੋੜਾ
ਅਲੱਗ ਡਿਜ਼ਾਈਨ ਹੋਣਾ।
ਡਿਜ਼ਾਈਨ।
ਆਹ ਕਿੰਨਾ ਸੋਹਣਾ ਹੈ ਹਨਾ।
एक ये वर्क वाला होना जी, कढ़ाई वाला पैच।
ਤੈਨੂੰ ਪਸੰਦ ਤਾਂ ਨਹੀਂ?
ਆਹ ਬੜਾ ਤਾਂ
ਕਲਰ ਦੇਖ ਰਹੀ ਮੈਂ ਤਾਂ ਕਿਹੜਾ ਠੀਕ ਲੱਗੂਗਾ, ਪੈਟਰਨ ਜਿਹਾ।
आ लो जी, पैच
ਕਲਰ ਤਾਂ ਵਧੀਆ ਨਾ।
ਵੈਸੇ ਇੱਕ ਗੱਲ ਆ ਮੰਮੀ, ਆਹ ਵਾਲੇ ਸੂਟ ਮੈਂ ਕਹਿੰਦਾ ਦੂਜਿਆਂ ਨਾਲੋਂ ਜ਼ਿਆਦਾ ਵਧੀਆ ਰਹਿੰਦੇ, ਨਾਲੇ ਨਾਲੇ ਨਿੱਘੇ ਦੇ ਨਿੱਘੇ ਜੀ,
ਹਾਂ, ਨਾਲੇ ਬਣੇ ਬਣਾਏ, ਨਾਲੇ ਨਿੱਘੇ।
हाँ देखो
ਨਾਲੇ ਸਸਤੇ ਪੈਂਦੇ ਆ।
ਹਾਂ, ਸਹੀ ਗੱਲ ਆ ਤੇਰੀ।
ਨੂੰ ਸੋਹਣੇ ਆ ਇਹ। ਭਾਜੀ ਕੁਛ ਏਦਾਂ ਦਾ ਵੀ ਨਹੀਂ ਪਸੰਦ? ਦੇਖਿਓ ਆਹ ਆਹ ਜਿਹੜਾ ਲੰਬੀ ਜਿਹੀ ਕਢਾਈ, ਕੁਛ ਕਸ਼ਮੀਰੀ ਟਾਈਪ ਦਿਖਾ ਦਿਓ।
ये कश्मीरी में है जी,
ਆ ਹੋਰ ਦਿਖਾ ਦਿਓ, ਬਲੈਕ ਕਲਰ ਨਾ ਲਵੇ।
ਨਹੀਂ, ਮਤਲਬ ਕਲਰ ਇਹਦੇ ਵਿੱਚ ਕਲਰ ਕਲਰ
इसमें तो ब्लैक ही ना तो मिलता जी, सोल बड़ा है जी इसमें।
ਇਹ ਨਹੀਂ, ਉਹ ਕੱਲਾ ਹੀ ਕਲਰ ਰਹਿ ਗਿਆ।
ये ब्लैक है
ਆਹ ਵਾਲਾ ਦੇਖੋ, ਆਹ ਵਾਲਾ ਇਹ ਵੀ ਮੋਟੇ ਹੋ।
ये हाँ हाँ जी,
ਉਹ ਡਬਲ ਐਕਸਲ ਨਹੀਂ ਹੈਗਾ ਉਹ।
ਨਹੀਂ, ਉਹ ਦੇਖੋ ਲੱਗੇ ਦਿਖਾਉਣ ਮੇਰਾ ਸਾਈਜ਼।
ਅੱਛਾ
ਆ ਦੇਖ ਮੰਮੀ, ਕਿੰਨਾ ਸੋਹਣਾ ਹੈ।
वो बड़ा ही आएगा जी, साइज ही ना ही है वो।
ਅੱਛਾ,
ਹੋਏ ਆ ਵੀ ਸੋਹਣਾ ਹੈ।
ਹਮ ਆਹ ਕਲਰ ਵੀ ਵਧੀਆ ਲੱਗਦਾ। ਇੱਕ ਫਿਰਨ ਜਿਹੇ ਨੀ ਚੱਲੇ ਹੋਏ ਜਿਹੜੇ।
ये कश्मीरी है,
ਫਿਰਨ ਜਾਂ ਕਿਆ ਕਹਿੰਦੇ ਆ?
फिरन होती थी वो, लॉन्ग होती, लॉन्ग लॉन्ग कुर्ता होता जी कलर।
ਹਾਂ, ਫਿਰਨ।
ਆ ਦੇਖਿਆ ਜੀ ਫਿਰਨ ਕਰੀ ਨਾ ਭੂਆ ਨੇ ਗੱਲ, ਜਿਹੜਾ ਮੇਰਾ ਉਹ ਖੁੱਲਾ ਜਿਹਾ ਉਹਨੂੰ ਫਿਰਨ ਕਹਿੰਦੇ
ਹੈਂ
ਆਹ ਕਿੱਥੇ ਕਹਾਂ
ਆ ਹਨਾ, ਖੁੱਲੇ ਚ ਕੁੜਤਾ।
हाँ हाँ जी, सिंगल है वो।
ਸਾਹਮਣੇ ਕੋਰਨਰ ਜੇ
ਹੂੰ।
ਵੈਸੇ ਹੈਗਾ ਇਹਨਾਂ ਆਪ ਹੀ ਦੱਸ ਦੇਣ, ਹੈਗਾ ਜੀ ਆਪਣੇ ਕੋਲ ਉਹ।
ਪਰ ਦੁਕਾਨ ਮੋੜ ਜੇ ਜਿੱਥੇ ਸਾਹਮਣੇ ਹੈ
नहीं, बहुत ट्रेंड है जी उसका, खत्म हो गया जी, ट्रेंड बहुत है जी बाजू। हाँ जी, ट्रेंड चलता बहुत चीज
ਟ੍ਰੈਂਡਿੰਗ ਟ੍ਰੈਂਡਿੰਗ 'ਚ ਚੱਲਦਾ ਹੈ।
ਹੁਣ ਦੱਸੋ।
ਕਰਾਵਾਂ ਗੱਲ ਇੱਕ ਮਿੰਟ।
ਯਾਰ ਮੈਨੂੰ ਤਾਂ ਪਸੰਦ ਨਹੀਂ ਆਇਆ।
भाजी। पता की है, जड़ा वो है ना अपने इधर घट है,
ਹੈਲੋ,
ਹੂੰ
कश्मीर में ज़्यादा चलता ट्रेंड, इधर रोपड़ से घट है, पर चंडीगढ़ मोहाली में ज़्यादा ट्रेंड हो।
ਹੂੰ ਉਹ ਕਸ਼ਮੀਰੀ ਜਿਹਾ ਹੀ ਲੱਗੀ ਜਾਂਦਾ ਉਹ ਤਾਂ ਪਾਇਆ ਵਾ ਯਾਰ।
तो कश्मीरी है वो, ट्रेंड ही कश्मीरी होगा वो।
ਮੇਰਾ ਨਿਆਣੇ ਦੀ
अपने इधर तो हुन चला जी वो, इस बार ही है ट्रेंड है,
ਵਧੀਆ ਲੱਗਦਾ ਵੀ ਦੇਖ ਲੈਂਦੇ ਆ।
ਅੱਛਾ ਹਾਂ, ਸਹੀ ਗੱਲ।
आज तो पहले तो आज तक नहीं बिका, असी भी इतने साल हो गए बेचते इधर।
ਆਪਣੇ ਕੋਲ ਹੈਗਾ ਉਹ?
नहीं भाई जी, खत्म हो गई जी,
ਖਤਮ ਹੋ ਗਿਆ ਹੈ।
दोनों कलर बढ़िया है, ये थोड़ा हैवी पड़ेगा।
ਹੂੰ ਹੂੰ।
ਹੋਰ ਹੋਰ ਕੁਛ ਹੋਰ ਕੁਛ ਇਹਨੂੰ ਉਹਨੇ ਸਾਈਡ ਪਰ ਕੱਢ ਲੈਂਦੇ ਆ, ਦੇਖ ਲੈਂਦੇ ਆ ਜੇ ਵਧੀਆ ਲੱਗਿਆ।
ਇੱਕ ਇੱਕ ਆਹ ਆਹ ਕੱਢ ਲਾ ਜੈਸਮੀਨ, ਇੱਕ ਇੱਕ ਹਾਂ, ਆ ਵੀ ਕਲਰ ਠੀਕ ਆ, ਆ ਵੀ ਵਧੀਆ ਭੂਆ ਜੀ।
हाँ देख लो,
ਇਹ ਤਿੰਨ ਚਲੋ ਲ- ਬਾਅਦ ਚ ਦੇਖ ਲੈਂਦੇ ਆ।
ਹੂੰ, ਚੱਲ ਬਾਅਦ ਮਾ ਕੱਢ ਲੈਂਦੇ ਆ, ਪਹਿਲਾਂ ਫਿਲਹਾਲ ਜਿਹੜੇ ਬਾਈ ਦਿਖਾਉਂਦਾ ਉਹ ਦੇਖ ਲਓ।
आ लो जी,
ਨਹੀਂ, ਉਹ ਕਹਿੰਦੇ ਮੈਂ ਗਾਹਾਂ ਲੰਘ ਗਿਆ, ਮੈਨੂੰ ਦੱਸ ਤਾਂ ਦਿੰਦੇ ਕਿੱਥੇ ਤੇ ਤੁਸੀਂ।
ਡੈ- ਡੈਡੀ ਜੀ, ਡੈਡੀ।
ਹਾਂ,
ਇਹ ਨੀ ਠੰਡ 'ਚ ਰੁਕਣਾ ਨਹੀਂ ਹੈਗਾ।
ਗਰਮ ਹੈ ਉਹ,
ਵੀ ਕਿੱਥੇ ਤੇ ਤੁਸੀਂ।
ਇਹ ਨਹੀਂ ਭਾਜੀ, ਜੇ ਮੈਂ ਲੱਤਾਂ ਵਾ ਕੋਈ ਫਰਕ ਨਹੀਂ ਪੈਂਦਾ ਜੀ, ਇਹਨੂੰ ਹੋਰ ਤੋਂ ਦੇਖੋ।
ਗਰਮ ਹੁੰਦਾ ਜੀ ਉਹ।
ਨਹੀਂ, ਠੰਡ ਤਾਂ ਰੁਕਦੀ ਆ ਆਹ ਕੱਪੜੇ 'ਚ।
ਨਹੀਂ ਹਾਂ, ਇਹਦੇ 'ਚ ਰੁਕਣੀ ਆ।
ਹਾਂ,
ਹਾਂਜੀ ਹਾਂ,
ਇਹ ਨਿੱਘਾ ਹੈ ਕੱਪੜਾ ਹੁੰਦਾ ਜਸਮੀਨ।
ਦੇਖਦੇ ਹਾਂ।
ਹੁਣ ਕੱਢਦਾ ਭਾਰੀ ਭਾਰੀ ਜੇ, ਜ਼ਿਆਦਾ ਵੀ ਨਾ ਭਾਰੀ ਕੱਢੀ ਭਰਾਵਾ, ਮਾਤਾ ਮੇਰੀ ਦਾ ਖਰਚਾ ਹੋਣਾ।
ਰੇਟ तो बढ़िया, वजन भारी नहीं भाजी, रेट भारी होने, वजन नहीं भारी होने।
ਆ ਦੇਖੋ ਜੀ, ਆ ਵੀ ਜੀ
ਇਹਨੂੰ ਖੀਸਾ ਵੀ ਲੱਗਿਆ ਵਾ ਜੈਸਮੀਨ, ਉਹ ਦੇਖ,
ਸੋਹਣਾ ਹੈ ਨਾ? ਕਿੱਥੇ
ਮੈਨੂੰ ਹਜੇ ਤੱਕ ਤਾਂ ਹੀ ਵਧੀਆ
ਖੀਸਾ
ਸਾਰਿਆਂ ਨੂੰ ਐਵੇਂ ਲੱਗਦਾ।
ਕਿੱਥੇ ਨੂੰ ਕਿ ਨਹੀਂ? ਅੱਛਾ,
ਆਹ ਦੇਖ।
ਹਾਂ,
ਅੱਛਾ, ਇਹ ਹੋਰ ਤਰ੍ਹਾਂ ਦਾ ਹੋ।
ਜੇਬ ਤੋਂ ਸਾਰੇ
ਇਹ ਨਹੀਂ ਵੈਸੇ ਪਤਾ ਕਿਆ ਗੱਲ ਆ, ਉਹ ਖੀਸਾ ਦਾ ਇਹਨੂੰ ਵੀ ਹੈਗਾ ਤੇਰੇ ਨੂੰ ਯਾਰ,
ਨਹੀਂ, ਇਹਨੂੰ ਨਹੀਂ ਹੈਗਾ,
ਫੋਨ ਨਹੀਂ ਆਉਂਦਾ ਜੀ, ਫਰੋਕ 'ਚ ਨਹੀਂ ਆਉਂਦਾ ਜੀ।
ਹੈ ਨਹੀਂ, ਹੈ ਨਹੀਂ ਹੈ ਨਾ।
ਇਹਨੂੰ ਨਹੀਂ ਹੈਗਾ ਫਰੋਕ।
ਅੱਜ ਸਵੇਰ ਦੇ ਖੀਸੇ ਦੇ ਮਗਰ ਪਏ ਪਏ ਆ, ਕਹਿੰਦੇ ਇੱਥੇ ਹੈਗੇ ਜੇਬ।
ਉਹ ਤਾਂ ਹੀ ਪਤਾ ਕਿਆ ਗੱਲ ਆ ਜੀ, ਮੈਂ ਇਹਨੂੰ ਕਿਹਾ।
ਪਤਾ ਕੀ ਹੈ ਜੀ, ਜਿਹੜੇ ਕੁੜਤੇ ਹੁੰਦੇ ਨਾ ਉਹਨਾਂ ਸਭ 'ਚ ਜੇਬ ਜਾਣਾ, ਜਿਹੜੇ ਫਿਰੋਕ ਵਾਲੇ ਉਹਨਾਂ 'ਚ ਜੇਬ ਨਹੀਂ ਆਣਾ ਜੀ।
ਅੱਛਾ
ਹੂੰ।
ਹਾਂਜੀ ਹਾਂਜੀ, ਦੇਖੋ ਇਹਨਾਂ ਮੈਂ ਸਭ ਮੇ ਮਿਲਣਾ ਜੀ। ਆਹ ਦੇਖੋ,
ਹਾਂ, ਉਹ ਯਾਰ ਚਾਹੀਦਾ ਜ਼ਰੂਰੀ, ਫੋਨ ਫੋਨ ਤਾਂ ਪੈ ਜਾਂਦਾ।
ਫੋਨ ਕਿੱਥੇ,
ਫੋਨ ਨਹੀਂ, ਉਹ ਮੈਂ ਗੱਡੀ ਮਾ ਨੂੰ ਗਿਆ, ਫੋਨ ਜੈਸਮੀਨ ਦਾ ਮੇਰੇ ਕੋਲ, ਮੈਂ ਕੋਈ ਗੱਲ ਕਰਨੀ ਸੀ
ਫੋਨ ਕਹਾਂ ਆਂਦਾ ਜੀ ਇਹਨਾਂ 'ਚ? ਫੋਨ ਕਿੱਥੇ ਆਉਂਦਾ ਜੀ? ਫੋਨ ਤੋਂ
ਨਹੀਂ, ਫੋਨ ਅਸੀਂ ਪਾ ਲੈਂਦੇ ਆ, ਉਹ ਕਹਿੰਦੇ ਫੋਨ ਵੀ ਨਹੀਂ ਆਉਂਦਾ। ਹੋਰ ਕੁਛ?
ਨਹੀਂ।
ਬਸ ਹੋਰ ਕੁਝ ਇਸੀ ਤਰ੍ਹਾਂ ਕੇ ਡਿਜ਼ਾਈਨ ਹੈ ਜੀ, ਆਪਣੇ ਸਾਰੇ ਪਲਾਜ਼ੋ ਸੂਟ।
ਸੌਰੀ ਪਾਪਾ ਕਾਹਦੇ ਪਾਪਾ ਸੌਰੀ ਵੀ ਅੱਗੇ ਪਹੁੰਚ ਗਏ ਤੇ ਤੁਸੀਂ ਸਾਨੂੰ ਦੱਸਣਾ ਫਰਜ਼ ਬਣਦਾ।
ਮੈਂ ਜਿੱਥੇ ਹੁਣ ਮੈਨੂੰ ਮੈਂ ਜਿੱਥੇ ਦੇਖੇ ਤੁਸੀਂ, ਉਹਦੇ ਹਿਸਾਬ ਨਾਲ ਦੁਕਾਨਦਾਰ ਨੇ ਵੀ ਐਂ ਨੂੰ ਕਰਤਾ ਹੱਥ ਵੀ ਐਂ ਨੂੰ ਨਿਕਲ ਗਏ।
ਹਾਂਜੀ। ਅੱਛਾ ਜੀ।
ਚਲੋ ਮੇਰੇ ਭਾਈ,
ਚਲੋ ਸਰਦਾਰ ਜੀ, ਤੁਸੀਂ
ਵੈਸੇ ਸਾਡੀ ਗਲਤੀ ਆ,
ਹਾਂਜੀ
ਕਹਿ ਦਿੰਦੇ ਆ।
ਫਿਰ ਤੁਸੀਂ ਆਪਣੀ ਜਗ੍ਹਾ ਦੱਸੋ ਤਾਂ ਸਹੀ ਵੀ ਕਿੱਥੇ ਤੁਸੀਂ। ਐਂ ਕਰੋ, ਬਖਤਾਵਰ ਮੱਲ ਦੇ ਨਾਲ ਵਾਲੀ ਦੁਕਾਨ ਹੈ ਜੀ।
ਮੈਂ ਮੰਨਦੀ ਹਾਂ
ਹਾਂ,
ਬਣ ਗਈ ਨਾ ਗੱਲ?
ਸਾਡੀ ਗਲਤੀ ਹੈ। ਵੈਸੇ ਸਾਨੂੰ ਦੱਸਣਾ ਚਾਹੀਦਾ ਤਾਂ ਵੀ ਤੁਸੀਂ ਕਿਤੇ ਅੱਗੇ ਨਾ ਲੰਘ ਜਾਓ, ਅਸੀਂ ਉਰੀ ਖੜੇ ਆ।
ਚਲੋ ਪਾਪਾ ਮੰਨ ਗਏ, ਚਲੋ। ਹਾਂ,
ਦੇਖੋ ਜੀ, हाँ इसी तरह की मिलते हैं जी, गर्म में तो आई है।
ਫਰਾਕ ਵੀ ਦਿਖਾ ਦੇ।
ਜੈਸਮੀਨ ਮਨਾ ਲੈਂਦੀ ਸੌਖੀ ਹੋ।
ਰਾਤ वेलवेट में
ਆਹ ਇਹਦੇ ਚ ਮੈਨੂੰ ਠੰਡ ਰੁਕਣੀ
ਕਿਤੇ ਵੀ ਸੀ, ਇਹ ਤਾਂ ਬਹੁਤ ਗਰਮ ਹੈ, ਸਲੀਨ ਹੈ ਜੀ,
ਲਾਈਨਿੰਗ ਲੱਗੀ ਵੀ ਆ ਵੈਸੇ ਇਹਦੇ
ਨਹੀਂ।
ਸਲੀਨ ਹੈ ਜੀ, ਇਹ तो गर्म होता है जी।
ਨਹੀਂ ਲਾਈਨਿੰਗ ਤਾਂ ਨਹੀਂ ਹੈ ਮੰਮੀ, ਉਹੀ ਹੈ
नहीं लाइनिंग नहीं है तो सलीन है जी, ये तो गर्म
ਨਾ ਵਿੱਚ ਲਾਈਨਿੰਗ।
ਸਲੀਨ।
होता जी,
ਅੱਛਾ, ਹਾਂ, ਸੁਨੀਲ।
ਹਾਂਜੀ ਹਾਂ।
सलीन है जी, ये तो गर्म होता है जी।
ਹਾਂ,
ਇਹ ਕਿੰਨੇ ਦਾ?
ये पच्चीस सौ रुपये
ਉਹ ਇਹ ਕਿਆ ਖਾਣਾ ਤਾਂ ਹੈ, ਕਮਾਲ ਹੈ।
गर्म है।
ਸਰ ਉਹ ਨੀਵਿਆਂ ਉਹ ਨੀਮਾ ਹੋ।
ਉਹ ਨਾਈਟ ਸੂਟ ਆ।
ਮੇਰੀ ਗੱਲ ਸੁਣੋ, ਤੁਸੀਂ ਕਿਹਾ ਮੈਨੇ ਵੀ ਜੋ ਮਰਜ਼ੀ ਪਾ ਲਾ, ਨੀਮਾ ਪਾ ਲਾ ਗੋਡਿਆਂ ਤੱਕ, ਫੇਰ ਮੈਨੂੰ ਨੀਵਾਂ ਹੀ ਆ ਗੋਡਿਆਂ ਤੱਕ।
ਹਾਂ
ਭਾਜੀ ਇੱਕ ਮਿੰਟ ਮੈਨੂੰ ਕਮੀਜ਼ ਦਿਖਾਇਓ,
नहीं नहीं नहीं
ਨਹੀਂ, ਨੀਵਾਂ ਤਾਂ ਨਹੀਂ ਹੈਗਾ।
ਨਹੀਂ ਨੀਵਾ ਨਹੀਂ ਹੈ,
ਇੱਕ ਮਿੰਟ ਦੇਖ ਤਾਂ ਲਈਏ।
ਇਹਦਾ ਉਹੀ ਲੱਗਦਾ ਭਾਲੂ ਜਿਹਾ।
ਪਤਾ ਕਿੰਨਾ ਨਿੱਘਾ ਇਹ।
ਇਧਰ ਮਜਿੰਦਰ ਭਾਲੂ ਦੇਖ ਲੈ।
ये गर्म होंगे भाई, ये बहुत चीज
ਇੱਧਰ ਸਾਡਾ ਨੰਨਾ ਜਿਹਾ ਕਾਕਾ ਬੈਠਾ ਜੀ, ਆਪਣੀ ਨਾਨੀ ਜੀ ਕੋਲ ਬੈਠਾ ਕਾਕਾ ਸਾਡਾ, ਜਾਗਦਾ ਕਾਕਾ ਸਾਡਾ, ਜਾਗਦਾ ਜਾਈ ਚੋਣਾ ਜਾ।
तो ज़्यादा नहीं बन जाएगा।
ਉਹ ਦੱਦੂ ਹੱਗਨ ਓਏ ਹੱਗਨ,
ਹਰ ਤਾਂ ਪਾਉਣ ਨੂੰ ਤਾਂ ਹੈਗਾ
ਚੱਲ
ਕੋਈ ਦੇਖ ਲੈਂਦੇ ਆ, ਹੋਰ ਦਿਖਾ ਦੇ।
ਭਾਲੂ ਜਿਹਾ ਆਇਆ ਨਹੀਂ ਪਸੰਦ?
ਤੁਸੀਂ ਆਪੇ ਨਾ ਕਹਿ ਉਹ ਘਰ ਨੂੰ ਪਾਉਣ ਨੂੰ ਤਾਂ ਠੀਕ ਆ ਰਵਿੰਦਰ, ਅੰਦਰ ਬਾਹਰ ਪਾਉਣ ਨੂੰ ਇਹੋ ਜਿਹੇ ਨੀਵੇਂ ਕਮੀਜ਼ ਠੀਕ ਆ, ਏਦਾਂ
ਹਾਂ
ये तो डेली यूज वास्ते है जी, घर पे पाने वास्ते बढ़िया चीज है।
ਗੱਲ ਹੋ ਜਾਂਦੀ ਆ ਇਹ, ਕਿਉਂਕਿ ਘਰ ਨੂੰ ਆਪਾਂ ਕਿਹੜੇ ਸਟਾਲ ਚੁੰਨੀਆਂ ਵਗੈਰਾ ਲੈਂਦੇ ਆ, ਪਰ ਇਹਦਾ ਗਲ ਵੀ ਬੰਦ ਆ ਤੇ ਉਹ ਵੀ ਨਾ ਹੋਵੇ।
ਉਹ ਨਹੀਂ ਯਾਰ, ਚੰਗਾ ਜਿਹਾ ਨਹੀਂ ਲੱਗਦਾ।
भाजी चल रही जी आजकल, ये बहुत बिक रहे हैं।
ਇਹਨਾਂ ਨੂੰ ਪਤਾ ਨਹੀਂ ਜਾਈ, ਮੈਨੂੰ ਪਤਾ ਹੈ।
ਉਹ ਭਰਾਵਾ ਤੈਂ ਤਾਂ
ਇਹ ਘਰੇ ਰਹਿੰਦਾ ਮੈਂ
ਪਤਾ ਦੇਖ, ਲੇਡੀਜ਼ ਦੁਕਾਨ ਪਰ ਆ ਕੇ ਕਿਸੇ ਵੀ ਸੂਟ ਨੂੰ ਮਾੜਾ ਨਹੀਂ ਕਹਿੰਦੀ ਹੁੰਦੀ ਨਾ।
ਉਹ ਗਿਰੇ ਗਿਰੇ ਬੰਦਾ ਕਰਨੀ
ਤੈਂ ਕਹਿਣਾ ਤੂੰ ਵੀ ਦੁਕਾਨਦਾਰ ਆ।
ਆ
ਹੈਂ
ਨਹੀਂ, ਕਹਿਣੇ ਵਾਲੀ ਗੱਲ ਨਹੀਂ ਜਿਹੜੀ ਚੀਜ਼।
ਇਹ ਚ ਜੇ ਮੈਂ ਕੱਲਾ ਲੈ ਲਵਾਂ, ਸੋਹਣਾ ਨਹੀਂ ਹੈਗਾ ਇਹ ਘਰ ਨੂੰ ਪਾਉਣ ਨੂੰ, ਘਰ ਨੂੰ ਪਾਉਣ ਨੂੰ ਚ ਰਹਿਣ ਦੋ ਜੀ, ਹੋਰ ਕੁਝ ਦੇਖ ਲੈ।
ਹਾਂ ਕਿਆ ਆਹਾ ਇਹ ਉਹ ਹੋਰ ਦੇਖ ਲਾ, ਚੰਗਾ ਨਹੀਂ ਯਾਰ।
ਕੋਈ ਹੋਰ ਮੋਟਾ night type suit, coat set ਨਹੀਂ ਲੈਣਾ।
और कोर कोर set core से core side ले लो फिर
ਫੇਰ ਗੱਲ ਤਾਂ ਵੀਰ ਉੱਚੀ ਵਾਲੀ ਆ ਗਈ, ਉੱਚੀ ਨਾ ਪਾਵੇ।
नहीं, लॉन्ग में दे दे, लॉन्ग में दे देंदा मैं, बट आना चैन वाला।
ਦੇਖੀ ਤਾਂ, ਦੇਖੀ, ਦੇਖ ਤਾਂ, ਉਹ ਕਿੰਨੇ ਟਾਈਮ ਬਾਅਦ ਸੁਣਿਆ ਕਿਸੇ ਤੋਂ ਜਿੱਪ ਦੀ ਜਗ੍ਹਾ ਚੈਨ।
ਹੂੰ।
ਚੈਨ ਵਾਲਾ ਹੈ, ਲੈ ਭਾਈ ਚੈਨ ਵਾਲਾ ਆ ਗਿਆ। ਅੱਛਾ, ਇਹਨੂੰ ਤਾਂ ਸਾਰੇ ਨੂੰ ਚੈਨ ਆ।
ਉਹ ਹੈ ਤਾਂ ਸੋਹਣਾ ਨਾ ਰਵਿੰਦਰ,
ये देखो,
ਹੈਂ
ਪਰ ਠੰਡ ਨਹੀਂ ਰੁਕਣੀ।
नहीं को ट्राई है जी, ये गर्म होना जी,
ਨਹੀਂ ਬਾਜੀ,
ਕਟਰਾਈ ਹੈ।
ये कटराई है जी।
ਠੰਡ ਨਹੀਂ ਰੁਕਣੀ ਨਾ, ਬਹੁਤ ਠੰਡ ਰੁਕਣੀ।
ਨਹੀਂ ਹੈ ਤਾਂ ਵੈਸੇ ਉਹ ਨਿੱਘਾ ਲੱਗਦਾ।
ठीक है जी, ठंडे रुकदी ना जी।
ਉਹ ਫਸਟ ਵਾਲਾ ਕਲਰ ਦੇਖੀ, ਇਹਦੇ ਚ ਪਿਆ ਉੱਪਰ ਉੱਪਰ
ਉਹ ਕਿੱਥੇ?
केड़ा जी?
ਹਾਂ ਹਾਂ, ਦੇਖੋ, ਹਾਂ ਦੇਖੋ। ਨਹੀਂ ਨਹੀਂ, ਆਹ ਵਾਲਾ।
ਉੱਪਰ ਫਸਟ ਵਾਲੀ ਲਾਈਨ ਚ ਉੱਪਰ ਹੈ।
ਉਹ ਫਸਟ ਵਾਲਾ, ਹਾਂ
ये सूट है जी,
ਇਹ ਤਾਂ ਸੂਟ ਆ ਕਹਿੰਦੇ।
ਚਾਬੀ ਵੀ ਵਿੱਚੇ ਛੱਡੀ ਵੀ ਸਕੂਟਰੀ ਦੀ।
ਐਵੇਂ ਦਾ ਦਿਖਾਏ।
ਇਹ ਇਹਦੇ ਨਾਲ ਦਾ ਹੈ ਜੀ, ਆ ਲਗਾ
ਅੱਛਾ, ਇਹਦੇ ਨਾਲ ਦਾ ਇਹ ਠੀਕ।
ਆ ਇਹਦੇ ਨਾਲ ਦਾ।
ਆ ਡਿਜ਼ਾਈਨ
ਅੱਛਾ।
ਪਤਾ ਲੱਗਣਾ ਨਹੀਂ ਕੁਛ ਵੀ, ਮਿੰਟਾਂ ਮਿੰਟਾਂ ਦੀ ਗੱਲ।
ਇਹ ਤਾਂ ਪਰਪਲ ਕਲਰ ਦਾ
दूसरा कलर
ਨਹੀਂ,
एक
ਨਹੀਂ, ਆ ਪਿੰਕ ਕਲਰ ਦਾ ਕਿਆ ਤਾਂ ਆ ਜਿਹੜਾ ਤੁਸੀਂ ਹੱਥ ਲਾਇਆ ਤਾਂ
ये वेलवेट का सूट है जी। हाँ, ਤੁਸੀਂ ਕਹਿ ਰਹੇ ਵੈਲਵੇਟ ਠੰਡੇ ਲੱਗਦੇ, ਲੋਕੀ ਲੈ ਰਹੇ ਇਤਨਾ
ਮੈਨੂੰ ਠੰਡ ਲੱਗੀ ਜਾਂਦੀ ਵੀਰ ਮੇਰਾ।
ਇਹ ਤਾਂ ਬੋਲਣ ਵਾਲੇ ਨੇ ਜੀ। ਤੁਸੀਂ ਇਹ ਡਿਜ਼ਾਈਨ ਦਿਖਾਈ ਮੈਂ ਦੇਖ ਲਓ ਕਿਹੜਾ ਕਿਹੜਾ ਸੂਟ
ਸੂਟ ਤਾਂ ਬਾਈ ਕੋਲ ਬਥੇਰੇ ਪਏ ਆ,
ਵੂਲਨ में ले लो ਤੁਸੀਂ।
ਪਰ ਜੇ ਕੋਈ ਪਸੰਦ ਆਵੇ ਤਾਂ।
ਇਹ ਖਾਤਾ ਵੀ ਡਿਜ਼ਾਈਨ
ਆ ਵੀ ਕਲਰ ਸੋਹਣਾ ਲੱਗਦਾ ਜੈਸਮੀਨ,
ਹੂੰ, ਮੈਨੂੰ ਵੀ ਵਧੀਆ ਲੱਗਿਆ।
ਹਨਾ ਜੀ? ਹਾਂ
ਲੋ ਜੀ, ਆ ਦੇਖੋ,
ਜੈਸਮੀਨ ਦੇਖ,
ਆਹੀ ਕੁਛ ਆ।
ਆਹ ਕੁਛ ਥੋੜਾ ਹੈ ਜੀ, ਉਹਨੂੰ ਆਹੀ ਕੁਛ ਹੀ ਆਉਂਦੇ ਨੇ।
ਇਹਦੀ ਉਹ ਭੈਣ ਆ, ਇਹ ਡਿਫਰੈਂਟ ਹੋ ਗਿਆ ਥੋੜਾ ਜਿਹਾ ਉਹਦੀ।
ਨਹੀਂ, ਇਹ ਮਤਲਬ ਕੁੜਤਾ ਵੀ ਆ ਗਿਆ ਜੈਸਮੀਨ।
ਉਹ
ਮੈਂ ਮੰਨ ਗਈ ਮੰਮੀ, ਪਰ ਹੈ ਤਾਂ ਥੋੜਾ ਜਿਹਾ ਸੇਮ ਹੀ ਇਹ ਆ।
ਇਹ ਕੁੜਤਾ ਹੀ ਹੈ ਜੀ।
ਹਾਂ ਹਾਂ,
ਦੇਖੋ, ਮੈਂ ਮੰਨ ਗਈ ਮਾੜੀ ਮੋਟੀ ਦੀ ਭੈਣ ਭਾਈ ਉਹ ਆ ਇਹ।
ਠੀਕ ਠੀਕ।
ਭੈਣ ਭਾਈਓ ਕੱਪੜਾ ਦਾ ਇਹਦਾ ਹਰੇਕ ਹੀ ਕੱਪੜਾ ਹੋਏ ਇੱਕ ਦੂਜੇ ਦਾ ਭੈਣ ਭਾਈਓ।
ਨਹੀਂ ਮਿਲਦਾ, ਇਹਦਾ ਨਹੀਂ ਮਿਲਦਾ ਆਹ ਚੀਜ਼ ਇਹਦੇ ਨਾਲ ਨਹੀਂ।
ਹਾਂ, ਮਤਲਬ ਕਹਿਣ ਦਾ ਤੇਰਾ ਡਿਜ਼ਾਈਨ ਸੇਮ ਜਿਹਾ ਲੱਗਦਾ।
ਹਾਂ, ਏਦਾਂ
ਅੱਛਾ
ਚਲੋ ਕੋਈ ਨਹੀਂ, ਮੈਂ ਛੱਡ
ਫੇਰ ਚੱਲ ਤਾਂ ਇਹਨਾਂ ਚੋਂ ਕਰ ਹੁਣ ਸਿਲੈਕਟ। ਵੈਸੇ ਤਾਂ ਹੁਣ ਆ ਆ ਵੀ ਸੂਟ ਥੱਲੇ ਵਾਲੇ ਬਹੁਤ ਸੋਹਣੇ ਆ।
ਹਾਂ,
ਹੈਂ
ਦੇਖ ਲੈ ਕਿਹੜਾ ਵਧੀਆ ਲੱਗਦਾ।
ਉਰੇ ਤਾਂ ਨਾ ਇਹ ਗੰਨੇ ਵਾਲੇ ਖੇਤ ਵਾਲਾ ਕੰਮ ਆ। ਸਹੀ ਗੱਲ ਆ ਜੀ।
ये वाला, ये कोटरा है साढ़े आठ सौ।
ਨਹੀਂ, ਇਹਦੀ ਇੱਕ ਹੋਰ ਵੀ ਗੱਲ ਹੈ ਵੈਸੇ, ਅ, ਅਗਰ ਜਿੱਪ ਖਰਾਬ ਹੋ ਗਈ ਤਾਂ ਸੂਟ ਗਿਆ।
ਹਾਂ, ਇਹ ਵੀ ਗੱਲ ਆ ਜੀ।
नहीं, कहीं नहीं कुछ भी लगता नहीं, खराब क्यों खराब नहीं होंगे इतनी
ਸੂਟ ਗਿਆ, ਜਿੱਪ ਖਰਾਬ ਹੋ
ਫਿਰ
छेती।
ਗਈ, ਸੂਟ ਗਿਆ।
ਜਿੱਪ ਠੀਕ ਕਰਵਾ ਕੇ ਦੇ ਦੂੰਗਾ।
हाँ कोई नहीं, आप बात जी मैं खराब ठीक करा के दे दूंगा।
ਉਹ ਪਹਿਲਾਂ ਜਿੱਤੀ ਨਹੀਂ।
ਜਿੱਪ ਨੂੰ ਚੱਕੇ ਫਿਰੂੰਗੀ ਦਸ ਰੁਪਏ ਦੀ ਨੂੰ ਮੈਂ।
कोई नहीं।
ਇਹਨੂੰ ਵੀ ਸਾਈਡ ਰੱਖ ਲਾ।
ਇਹਨਾਂ ਚੋਂ ਦੇਖ ਜੈਸਮੀਨ।
ਆਏ ਨਾ ਜੋ ਦੇਖ ਲਾ।
ਹਾਂ
ਆ ਵੀ ਲੈਂਦੇ।
लो
ਫੜ।
ਨਾ ਵਧੀਆ ਨਾ ਇਹ।
ਨਹੀਂ ਆ ਨਹੀਂ ਆਹ
ਉਧਰ ਮੁੱਲਾ ਦਾ ਮੰਮੀ ਨੂੰ ਪਸੰਦ ਆ ਗਿਆ ਇੱਕ।
ਰਵਿੰਦਰ, ਤੁਹਾਡੇ ਪੱਗ ਵੀ ਹੈਗੀ ਹੈ ਜੀ?
ਲੈ ਲੈ
ਹਾਂ,
ਲੈ ਲੈ ਜਿਹੜਾ ਵਧੀਆ ਲੱਗਦਾ ਹੈ।
ਜਿਹੜਾ ਤੈਨੂੰ ਠੀਕ ਲੱਗਦਾ ਉਹ ਦੇਖ ਲੈ।
ਹਾਂ,
ਆਹੀ ਸੋਹਣਾ
ਉਹ ਮੰਮੀ ਵਾਲਾ ਕਲਰ ਵੀ ਸੋਹਣਾ ਵੈਸੇ।
ਭਾਈ। ਵੈਸੇ ਇਹਦਾ ਰੇਟ ਕੀ ਆ?
ਅੱਜ ਨਾ ਤਾਂ ਤੂੰ ਬੋਲ
ਬੱਲੇ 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 ਬੱਲੇ
ਹਾਂਜੀ
ਨਾ ਮੈਂ,
ਬੱਲੇ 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 ਬੱਲੇ
ਠੀਕ ਆ ਜੀ, ਠੀਕ, ਇਹ ਵੀ ਠੀਕ ਆ।
ਇਹਦੇ ਬੂਆ ਨੂੰ ਪਸੰਦ ਕਰ ਨਾ, ਆਪਾਂ ਤਾਂ ਰੋਜ਼ ਹੀ ਪਸੰਦ ਕਰ।
ਹਾਂ ਲਾ, ਅਸੀਂ ਤਾਂ ਭਾਈ ਰੋਜ਼ੇ ਹੁੰਦੇ ਆ ਜੀ ਨਾਲ।
ये
ਹਾਂ, ਬੂਆ ਨੇ ਕਦੇ ਕਦੇ।
ਇਹ ਵੀ ਗੱਲ ਠੀਕ ਆ ਜੀ।
ਜੀ ਫੱਟੇ ਚੱਕੇ ਪਏ ਆ ਰੇਟ ਦੇ।
ਹਾਂ
ਮੈਂ ਤਾਂ ਤਾਂ ਹਾਂ ਹਾਂ ਧੂੰਆਂ ਜਿਹਾ ਹੀ ਨਿਕਲਿਆ ਵਾ ਕੰਚ ਨੂੰ।
ਕਿੰਨ ਕਿੰਨ ਕਿੰਨ
ਮਾੜਾ ਜਿਹਾ ਪੁੱਛ ਲਓ ਆਪੇ, ਮੈਂ ਤਾਂ
ਚੱਲ ਕਰ ਲੈਂਦੇ ਆ ਰੇਟ।
ਕਿੰਨੇ ਦਾ ਦੱਸਿਆ ਤੁਸੀਂ?
साढ़े आठ सौ रुपये जी।
ਅੱਛਾ, ਆ ਦੂਸਰਾ
ये वाला महंगा पड़ना जी, ये ये पंद्रह सौ रुपये का है जी।
ਇਹ ਫੇਰ ਇਹ ਪਸੰਦ ਆ ਗਿਆ ਨਾ ਹੁਣ।
ये कश्मीरी पश्मीनी है जी, नहीं है वाला।
ਅੱਛਾ,
वो ਜਿਹੜਾ ਬਲੈਕ ਵਾਲਾ ਹੋਰ ਵੀ ਮਹਿੰਗਾ ਇਹਦੇ ਨਾਲ।
ਇਹ ਵੀ ਪਸੰਦ ਆ ਗਿਆ ਤਾਂ ਕਰਕੇ।
ਜਿਹੜਾ ਬਲੈਕ ਵਾਲਾ ਉਹ ਪਸੰਦ ਨਹੀਂ ਕਰਾ, ਉਹ दो हजार रुपये का है जी।
ਠੀਕ,
इधर रेट सारे हैवी है जी, भी है बस कम रेट में लग।
ਚਲ ਕੋਈ ਨਾ, ਨਾ ਤੇਰੀ ਨਾ ਮੇਰੀ, ਸਹੀ ਸਹੀ ਦੱਸ ਕਿਆ ਕਰ
कोई नहीं, ਕਿਹੜਾ ਕਿਹੜਾ ਕੌਣ ਸਾ ਕਿਹੜਾ।
ਜੈ ਜੈ ਜੈ। ਪਹਿਲਾਂ ਸਿਲੈਕਟ ਤਾਂ ਕਰੋ ਕਿਹੜਾ ਕਰਿਆ।
ਕਰ ਲਿਆ ਇਹਨਾਂ ਨੇ ਆ ਕਰਿਆ।
ਆਹੀ ਕਰਦਾ ਫਿਰ ਆ ਕਰਿਆ।
ਅੱਛਾ ਆਹ ਵਾਲਾ, ਆਹ ਵਾਲਾ ਕਰ ਲਿਆ ਸਿਲੈਕਟ।
ਹਾਂ
ਤੁਹਾਨੂੰ ਠੀਕ ਲੱਗਿਆ ਇਹ? ਉਹ ਦੇਖੋ।
ਹਾਂ ਹਾਂ ਠੀਕ ਆ।
ਠੀਕ ਹੈ, ਮੈਂ ਉਹੀ ਤਾਂ ਕਹਿੰਦਾ ਤਾਂ ਰਵਿੰਦਰ ਬੋਲੂਗਾ ਨਾ ਮੈਂ, ਇਹ ਬੂਆ ਨੇ ਦਵਾਉਣਾ।
ਹਾਂ ਬੂਆ ਜੀ ਨੇ ਜਿਹੜਾ ਕਹਿਤਾ ਬਸ ਅੱਜ ਅੱਜ ਉਹ ਆ।
ਉਹ ਠੀਕ ਆ।
ਹਾਂ ਆ ਆਜ ਆਜ ਕਾ ਸੂਟ ਬੂਆ ਜੀ ਕੇ ਨਾਮ।
ਹਾਂ,
ਹਾਂ ਹੋਰ ਕਿਆ।
ਚਲੋ ਫਿਰ ਹਟੋ।
ਤੇ ਚਲੋ ਜੀ ਫਿਰ ਹੁਣ ਕਰ ਲਈਏ ਅਸੀਂ ਬਾਈ ਨਾਲ ਰੇਟ ਵੇਟ ਦੀ ਗੱਲ ਹੈਂ, ਮਿਲਦੇ ਆ ਫਿਰ ਤੁਹਾਨੂੰ।
ਪਹਿਲਾਂ ਹੋਰ ਧਿਆਨ ਕਰੋਗੇ ਸੱਟ ਫਿਰ ਮਾਂ ਦਾ ਹੀ।
ਸੋਹਣਿਆ।
ਅੱਜ ਇਹ ਵੀ ਬਹੁਤ ਪਛਤਾਈ ਹੋਊਆ ਰੋਪੜ ਜਾ ਕੇ ਸਾਡੇ ਨਾਲ।
ਉਹਨਾਂ ਨੇ
ਇਹ ਹੋਰ ਮੇਰੇ ਪੁੱਤ, ਪੁੱਤ ਠੰਡ ਵਿੱਚ ਫਿਰੀ ਗਿਆ ਤੂੰ।
ਉਹ ਗੋਦੀ ਚ ਕਾਣਤ ਜਾਂਦੀ ਆ ਇਹ।
ਉਹ ਸੋਹਣਿਆ।
ਮੰਮੀ, ਇੱਕ ਵਾਰੀ ਤਾਂ ਮੇਰੀ ਟੋਪੀ ਖੋਲੀ ਤਾਂ ਟਿਕੀ ਰਾੜ ਚੱਕ ਤੇ।
ਹਾਂ ਕਾ ਕਰਦਾ ਤੂੰ ਤੂੰ ਕਾ ਕਰਦਾ ਭਾਈ?
ਉਹ ਟੋਪੀ ਆਹ ਵਾਲੀ ਐਨ ਆ ਗਈ ਇਹਦੇ ਪੂਰੀ ਪੂਰੀ।
ਮੈਂ ਹੁਣ ਸਮਾਨ ਸੈੱਟ ਕਰਦੀ ਤੇ ਉਹ ਜਿਹੜੀਆਂ ਦੋ ਲੈ
ਹਾਂ, ਮੈਂ ਤਾਂ ਹੀ ਕਹਿੰਦੀ।
ਹਰਗੁਣ, ਓ
ਕੇ ਆਂਦੀ ਸੀ ਨਾ ਬਾਸਕਟਾਂ ਜੀਆਂ,
ਉਹ ਮੇਰਾ,
ਹਰਗੁਣ,
ਉਹਦੇ ਵਿੱਚ ਨੇ ਕੱਪੜੇ ਸੈੱਟ ਕਰਕੇ ਰੱਖੇ।
ਉਹ ਮੇਰਾ ਬੱਚਾ।
ਹਰਗੁਣ
ਅਗਨ ਏ।
ਆਹੀ ਬਹੁਤ ਸੋਹਣਾ ਲੱਗਦਾ ਉਹਨੂੰ ਪਾਂ ਪੂ ਪਾਂ ਪੂ ਪਾਂ ਪੂ।
ਡੱਡੂ ਓਏ, ਔਰ ਗਾਇਆ ਕਣੀ ਦੇਖਦੀ, ਉਧਰ ਟੈਲੀਵਿਜ਼ਨ ਕਣੀ ਦੇਖਦੀ,
ਪਤਾ ਕਿਆ ਹੈ, ਇਹ ਟੋਪੀ ਠੀਕ ਆ ਯਾਰ, ਇਹ ਅੱਖਾਂ ਤੇ ਨਹੀਂ ਆਉਂਦੀ, ਰਾਤ ਨੂੰ ਸੁੱਤੀ ਪਈ ਉੱਕੋ ਲੱਖ ਰਾੜ ਚੱਕ ਦਿੰਦੀ ਗਾ।
ਹੂੰ
ਉਹਦੇ ਗਾਏ ਨੂੰ ਦੇਖਦੀ।
ਇਹ ਵੀ ਲੱਗ ਜਾਣਾ ਇਹਨੇ ਕਰਨਾ ਟੋਪੀ ਨੂੰ, ਇਹਨੇ ਨਵੀਂ ਨਵੀਂ ਹੈ ਨਾ ਇਹ ਟੋਪੀ
ਹਾਂ,
ਕਾਰਟੂਨ ਦੇਖਦੇ ਇਹਨੂੰ, ਕਾਰਟੂਨ ਉਧਰ।
ਨਵੀਂ।
ਤੇ ਮੰਮੀ, ਇਹ ਲਾਲਾ ਬਹੁਤ ਗਿਰਨ ਲੱਗ ਗਈ ਕਾਤੇ ਬਹੁਤ।
ਉਹਦੇ ਕਾਰਟੂਨ ਦੇਖਦੀ। ਲਾਣਾ ਦਾ ਨਿਆਣਾ ਗੇਰੇ ਹੋਇਆ।
ਉਹ ਗੇਰੇ ਕਰਦਾ ਨਿਆਣਾ।
ਉਹ ਨਹੀਂ ਇੰਨੀਆਂ ਵੀ ਨਹੀਂ ਗੇਰਦੀ, ਹੱਦ ਹੋ ਗਈ।
ਨਾ ਅੱਜ ਸਵੇਰ ਦੀ ਮੈਂ ਪੋਚੀ ਜਾਨੀ ਆ।
ਉਹ ਕਿੱਥਾ ਯਾਰ, ਮੈਂ ਵੀ ਨਾਲੇ ਤਾਂ
ਕੋਈ ਨਾ, ਕੋਈ ਨਾ,
ਮਨਕੀਰਤ
ਕਮਾਲ ਹੋ ਗਈ।
ਨਿਆਣਾ ਗੇਰਦਾ ਹੀ ਹੁੰਦਾ।
ਵੀ ਤਾਂ ਗੇਰਦਾ ਹੀ ਹੈ, ਮਨਕੀਰਤ ਨਹੀਂ ਗੇਰਦਾ।
ਗੇਰਦੇ ਹੀ ਹੁੰਦਾ ਕੋਈ ਉਹ।
ਇੱਕ ਅੱਧੀ ਨੂੰ ਤਾਂ ਹੁਣ ਨਿਆਣਾ ਸਿੱਟੇ ਦਿੰਦਾ ਹੁੰਦਾ।
ਪਤਾ ਐ ਆ, ਜਿਹੜੀ ਚੀਜ਼
ਮੈਨੂੰ ਤਾਂ ਤਾਂ ਵੀ ਸ਼ੁਭ ਨੇ ਨਹੀਂ ਇੰਨੀਆਂ ਗੇਰੀਆਂ, ਤਾਂ ਮੰਮੀ ਨੂੰ ਪੁੱਛਦੀ ਆ ਵੀ।
ਜਿਹੜੀ ਚੀਜ਼ ਰਹਿੰਦੀ ਹੁੰਦੀ ਨਾ ਖਾਣੇ ਤੇ ਵੀ ਨਾ ਮਿਲੇ, ਉਹ ਤੇ ਨਿਆਣਾ ਗੇਰਦਾ।
ਹੂੰ।
ਇਹ ਹਿਸਾਬ ਗੱਲ ਤਾਂ ਫਿਰ ਫਿਰ ਤਾਂ
ਮੰਮੀ ਇਹਨਾਂ ਨੇ ਮੈਨੂੰ ਨਾਨ ਨਹੀਂ ਖਿਲਾਏ।
ਲੈ ਨਾਨ ਨਹੀਂ ਖੜਾਏ ਦੱਸ।
ਹੈਂ।
ਤਾਂ ਹੀ ਵੇਖਦੀ ਆ।
ਮੈਂ ਵੀਡੀਓ ਕੱਢ ਕੇ ਦਿਖਾ ਦੇਣੀ, ਉਹ ਇੱਕ ਵੀਡੀਓ 'ਚ ਤੇ ਆਪੇ ਕਿਹਾ ਹੋਇਆ।
ਹਾਂ ਮੰਮੀ, ਮਤਲਬ ਇੱਕ ਕਹਿੰਦੇ ਹੁੰਦੇ ਆ ਵੀ ਰੱਜ ਕੇ ਪੁੱਤ ਚੀਜ਼ ਖਾ ਲਾ।
ਦੇਖੀ ਨਿਗਾ।
ਪਾਪਾ ਜੀ ਨੇ ਮੈਨੂੰ ਲੱਡੂ ਬਹੁਤ ਖਿਲਾਏ, ਪਾਪਾ ਜੀ ਨੇ ਮੈਨੂੰ ਪਤੀਸੇ ਦੀ ਬਰਫੀ ਬਹੁਤ ਖਿਲਾਈ।
ਹੂੰ।
ਹਾਂ, ਲੈ ਲੈ ਲੈ।
ਰੱਬ ਕਰਕੇ ਮੇਰਾ ਪੁੱਤ ਸਭ ਨਾਲ ਮਿੱਠਾ ਰਹੇ, ਮੈਂ
ਹਾਂ, ਜਦੇ ਆਰਡਰ ਕਰਨੀ ਪੈਂਦੀ।
ਹਾਂ
ਦੇਖੀ ਨਿਗਾ, ਦੇਖੀ ਉਧਰ, ਉਧਰ ਦੇਖੀ।
ਤਾਂ ਇਹੀ ਗੱਲ ਕਹਿਣੀ ਆ। ਹਰਗੁਣ, ਹਰਗੁਣ,
ਨਿਗਾਹ ਦੇਖ ਲਾ ਕਾਟਨਾ ਪਰਾ,
ਹਾਂ।
ਦੇਖੀ ਲੈ ਕਿੰਨੀ ਦੂਰ ਤੇ, ਕਿੰਨੀ ਦੂਰ।
ਨਿਗਾ ਉੱਤੇ ਹੀ,
ਊਂ ਤਾਂ ਚੱਲ ਦੂਰ ਤੇ ਤਾਂ ਠੀਕ ਆ,
ਉੱਤੇ ਨਿਗਾ ਦੇਖੀ ਦੀ।
ਦੇਖ ਲਾ ਐ ਨਿਗਾਹ ਸਿੱਧੀ ਉੱਥੀ ਆ।
ਹਾਂ। ਓਏ।
ਕਿੱਟੂ ਜਾ
ਕੋਲ ਤੇ ਨਾ ਉਹ ਕਰੇ।
ਕਾਟੋ ਜੀ।
ਦੇਖ ਤਾਂ ਸਹੀ। ਲੈ
ਹਾਂ, ਓਏ।
ਹੋਰ ਹੋਰ
ਚੁੱਪ ਬੈਠੀ ਦੇਖੀ, ਚੁੱਪ ਚਾਪ।
ਓਏ ਗਾਇ ਉਹਨੂੰ ਦੇਖਦੀ ਆ ਕਾਟੂਨ।
ਐਨ ਕਾਟੂਨਾ ਪਰ ਨਿਗਾਹ ਪੂਰੀ।
ਹਾਂ।
ਚਲੋ ਇੱਕ ਗੱਲ ਠੀਕ ਆ, ਪਰ ਇੰਨੀ ਦੂਰ ਤੇ ਤਾਂ ਠੀਕ ਆ, ਕੋਲ ਤੇ ਨਾ ਹੋਵੇ।
ਇਹ ਮੋਲਾ ਪੁੱਤ ਹੈ, ਮੋਲਾ ਪੁੱਤ।
ਹਾਂ, ਕਾ ਦੇਖਦਾ ਤੂੰ?
ਸਾਰੇ ਲਾਲਾ ਲਾਲਾ ਸਾਰੇ ਲਾਤੀਆਂ ਦਾਦੀ ਦੇ ਮੂੰਹ ਨੂੰ।
ਆਹ ਦੇਖ ਮੰਮੀ ਨੇ
ਆਪਣੇ ਵੀ ਲਾ ਲੀਆਂ, ਆਪਣੇ ਵੀ ਵੇਚ ਲਿਆ ਬੱਗੀ ਸਾਰੀ ਉਹ ਹੈ
ਕਾ ਦੇਖਦਾ ਏ?
ਕਾਟੋ।
ਕੁਛ ਨਾ ਰਵਿੰਦਰ, ਹੁਣ ਇਹਨੂੰ ਸਾਹ ਜਿਹਾ ਵੀ ਆਇਆ ਵਾ, ਦੇਖੋ
ਚੂਹੀ ਜੀ।
ਉਹ ਕੰਬਲ ਮਨ ਲਪੇਟ ਦੇ ਕਰੋ ਹੁਣ।
ਆਏ ਬੈਠੀ ਆ ਨਾ, ਨਹੀਂ ਕੰਬਲ ਚ ਲਿਪਟੀ ਵੀ ਬਹੁਤ ਰਾੜ ਚੱਕਦੀ
ਹਾਂ।
ਹਾਂ, ਫਰਕ ਪੈਂਦਾ ਨਿਆਣੇ ਦਾ।
ਪਾਪੇ।
ਹੂੰ।
ਨਾਲੇ ਝੱਗੀ ਵੀ ਮੋਟੀ ਪਾਈ ਵੀ ਤੀ ਮੈਂ ਠੰਡ ਕਰਕੇ, ਚੰਗੇ ਰਹੀ ਪਾਤੀ।
ਹੋਰ ਕਿਆ। ਹੂੰ,
ਹਾਂ।
ਬਿਲਕੁਲ ਬਿਲਕੁਲ।
ਆਏ।
ਠੰਡ ਕਿੰਨੀ ਤੀ ਅੱਜ।
ਹੋਰ ਕਿਆ,
ਹੂੰ।
ਆ ਹੁਣ ਆ ਖੋਲਦੀ ਚੱਲ।
ਮੈਂ ਤਾਂ ਆਪ
ਇਹ ਤਾਂ ਹੈ।
ਹਰਗੁਣ,
ਹੋਰ ਇਹ ਫੇਰ ਫੇਰ ਉੱਥੇ ਨਿਗਾਹ ਚੱਲ ਗਈ ਦੀ।
ਇਹ ਤੇਰੀ ਮਾਂ ਬੁਲਾਉਂਦੀ ਆ, ਦੇਖ ਲੈ ਵੇ। ਹਰਗੁਣ,
ਉੱਥੀ ਆ ਨਿਗਾਹ ਇਹਦੀ।
ਨਹੀਂ ਦੇਖੀ।
ਚੂਹੀ ਚੂਹੀ ਕੋਮਾਦਾ ਸੀ ਤੈਨੂੰ।
ਕਾਟ
ਹਰਗੁਣ, ਨਹੀਂ ਨਹੀਂ ਕਰਦੀ, ਨਹੀਂ ਕਰਦੀ, ਦੇਖੀ ਦੇਖਦੀ ਹੋਣੀ ਨਾ।
ਇਹ ਜਸਨ ਮਾਂ ਨਾ ਪੁੱਤ।
ਨਿਗਾਹ ਕਾਟਨਾ ਭਰੇ ਆ।
ਹਾਂ।
ਹਰਗੁਣ ਗੋਮਾਦਾ ਜੀ ਕਿਹਦੇ ਮਾਰਿਆ।
ਓਏ ਹਾਏ ਹਾਏ ਹਾਏ,
ਹੂੰ।
ਬਾਏ। ਤੇ ਮੰਮੀ ਇੱਕ ਚੀਜ਼ ਲੈ ਕੇ ਆਈ ਮੈਂ,
ਨਿਗਾਹ ਉੱਥੇ ਹੀ ਦੇ ਰਹੀ ਸੀ।
ਜੱਦੀ ਇਹ।
ਇਹ ਮੋਲਾ ਬੱਚਾ ਹੈ, ਬੜਾ ਸੋਹਣਾ ਬੱਚਾ ਹੈ, ਇਹ ਮੋਲਾ ਸੋਹਣਾ ਲੱਡੂ ਹੈ। ਬੀਜੀ ਕਿੱਥੇ ਆ?
ਆ ਦੇਖਿਓ
ਉਹ ਉਹ ਆ ਗਈ ਹਰਗੁਣ, ਹਰਗੁਣ ਆ ਗਈ।
ਆ ਮੰਮੀ ਨੂੰ ਦਵਾਇਆ ਸੂਟ ਅੱਜ ਭਾਈ।
ਮੰਮੀ, ਇੱਕ ਦੋ ਦਿਨਾਂ ਤੱਕ ਕੀ ਆਉਣਾ ਹੈ।
ਹਾਂ।
ਮੰਮੀ ਨੇ ਫਿਰ ਇੱਕ ਬਲਜਿੰਦਰ ਬੂਆ ਨੂੰ ਦਵਾਤਾ, ਇੱਕ ਮੈਨੂੰ ਦਵਾਇਆ ਹੈ।
ਹੂੰ।
ਪਰ ਇਹ ਦੇਖਿਓ, ਇਹ ਅਲੱਗ ਜੀ ਚੀਜ਼ ਹੈ।
ਅੱਛਾ। ਅੱਛਾ।
ਦੇਖੋ ਤੁਸੀਂ।
ਇਹ ਤਾਂ ਇਹਨੇ ਧੱਕੇ ਜਿਹੇ ਨਾਲੇ ਮੈਂ ਮੰਮੀ ਨੂੰ ਕਹੀ ਆ, ਮੈਂ ਕਿਹਾ ਰਹਿਣ ਦੇ ਮੰਮੀ ਕਾਹਨੂੰ।
ਹੂੰ ਹੂੰ।
ਮੰਮੀ ਕਹਿੰਦੀ ਕੋਈ ਗੱਲ ਨਹੀਂ।
ਨਾ ਕੋਈ ਗੱਲ ਨਹੀਂ, ਉਹ ਖ- ਮਾੜਾ ਮੋਟਾ ਐਂ ਦੇਖੀਦਾ ਹੁੰਦਾ ਮਾਂ ਬਾਪ ਦਾ।
ਅੱਛਾ।
ਚੱਲ ਮੰਮੀ ਨੇ ਤਾਂ ਵਿਚਾਰੀ ਨੇ ਕਿਆ ਜਵਾਬ ਦੇਣਾ।
ਆ ਯਾਰ, ਮੈਂ ਉਹਨਾਂ ਤੇ ਹਮੇਸ਼ਾ ਨਹੀਂ ਮੰਗਦੀ, ਸਬਕਾ ਮੈਨੂੰ ਆਏ ਹੁੰਦਾ ਕਾਹਨੂੰ ਲਈਏ, ਕਾਹਨੂੰ ਲਈਏ।
ਹਾਂ, ਚੱਲ ਕੋਈ ਨਾ, ਕਿਆ ਕਰ। ਠੀਕ ਹੈ, ਲੱਗ ਗਈ।
ਹਾਂ,
ਹਾਂ, ਉਹੀ ਹੈ, ਗਰਮ ਸੂਟ ਹੈ।
ਜਿਉਂਦਾ ਰਹੇ ਮੇਰਾ ਘਰ ਵਾਲਾ, ਮੈਂ ਘਰ ਵਾਲੇ ਤੇ ਮੰਗਦੀ ਆ।
ਉਹ ਤਾਂ ਚੱਲ ਹੈਗਾ ਹੀ ਆ ਭਲਾ,
ਆਹੋ, ਠੀਕ ਹੈ ਇਹ।
ਮੰਮੀ ਉਹ ਕਣਤ ਦਾ ਲੱਗ,
ਪਰ ਮੰਮੀ ਮ- ਮੈਂ ਤਾਂ ਮੰਮੀ ਨੂੰ ਬਥੇਰਾ ਕਹੀ ਗਿਆ, ਮੈਂ ਕਿਹਾ ਮੰਮੀ ਛੱਡ ਪਰਾਂ ਛੱਡ ਪਰਾਂ।
ਮੰਮੀ ਆ ਕਣਤ ਕੀ ਕਣਤ ਕੀ ਕਣਤ ਕੀ।
ਹਾਂ ਪੁੱਤ, ਹਾਂ, ਓਏ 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 ਓਏ।
ਮੰਮੀ ਕਹੀ ਜਾਵੇ ਮੈਂ ਤਾਂ ਦਵਾਣਾ, ਮੈਂ ਭਾਈ ਦਵਾ।
ਠੀਕ ਹੈ, ਉੱਪਰ ਕਢਾਈ ਹੈ ਨੀ ਪੱਲੇ ਦੀ।
ਓਹੋ, ਮੇਰਾ ਪੁੱਤ ਰੋਣ ਲੱਗ ਗਿਆ, ਰੋਣ ਲੱਗ ਗਿਆ ਮੇਰਾ ਬੱਚਾ। ਨਹੀਂ, ਲੈ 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 ਲੈ।
ਕਿਉਂਕਿ ਪਤਾ ਕਿਆ ਹੈ, ਅੱਗੇ ਪਿੱਛੇ ਮੈਂ ਜਾਣਾ, ਮੰਮੀ ਨੇ ਕਹਿਣਾ ਤੈਨੂੰ, ਮੈਂ ਮੰਮੀ ਨਹੀਂ ਰਹਿਣ ਦੇ ਤੂੰ, ਮੈਂ ਹਲੇ ਕੁਛ ਨਹੀਂ ਲੈਣਾ, ਕੁਛ ਨਹੀਂ ਲੈਣਾ, ਕੁਛ ਨਹੀਂ ਲੈਣਾ। ਤਾਂ ਫਿਰ ਅੱਜ ਮੰਮੀ ਕਹਿੰਦੇ ਬਲਜਿੰਦਰ ਬੂਆ ਨੂੰ ਲੱਤਾ ਤੂੰ ਵੀ ਲੈ ਇੱਕ, ਚੱਲ ਫਿਰ ਮੈਂ ਆ ਲੈ ਲਿਆ।
ਹੂੰ ਹੂੰ
ਮੈਂ ਚੱਲ ਕੋਈ ਗੱਲ ਨੀ।
ਨਹੀਂ, ਉਹ ਸੂਟ ਦੇਖਦਾ ਮੰਮੀ,
ਫਿਰ ਮੈਂ ਸੀਤਾ ਸਵਾਇਆ ਲੈ ਲਿਆ, ਵਧੀਆ ਨਾਲੇ ਹੋਰ ਕਿਆ ਚਾਹੀਦਾ।
ਉਹ ਮੇਰਾ ਬੱਚਾ ਘਰ ਤੇ ਪੁੱਤ
ਮੰਮੀ ਇਹਦਾ ਕੱਪੜਾ ਦੇਖੋ ਨਾਲ ਵੀ ਉਹ ਉਹ ਕੁਛ ਅਲੱਗ ਜਿਹੀ ਚੀਜ਼ ਹੈ।
ਦੇਖ ਲਿਆ ਮੈਂ।
ਉਹ ਹੈਗਾ ਨਿੱਗਰ ਆ ਮੰਮੀ ਸੂਟ।
ਕੱਪੜਾ ਮੋਟਾ ਹੀ ਹੈ ਜਸਮੀਨ, ਦੂਆ ਹੀ ਹੈ। ਹਾਂ,
ਇਹਨੂੰ ਖੜਾ ਕਰ ਲਓ।
ਗਰਮ ਹੈ ਕੱਪੜਾ ਵਿੱਚ ਦੇ।
ਗਰਮ ਆ।
ਮੰਮੀ ਅੱਜ ਰੱਬ ਸਾਕਸ਼ਾਤ ਉਤਰਿਆ।
ਠੀਕ। ਹਾਂ।
ਅੱਜ ਰੱਬ ਪਤਾ ਕਾਹਤੇ ਸਾਕਸ਼ਾਤ ਉਤਰਿਆ? ਬੂਆ ਹੀ ਬੈਠੇ ਸੀ, ਬੂਆ ਕਹਿਣ ਲੱਗੇ ਵੀ ਤੁਹਾਡੇ ਕੋਲ ਉਹ ਫਲਾਰਾ ਨਹੀਂ ਹੈਗਾ, ਕਿਆ ਕਹਿੰਦੇ ਸੀਗੇ ਉਹਨੂੰ, ਪਤਾ ਨਹੀਂ ਕੀ ਕਹਿੰਦੇ ਸੀਗੇ ਉਹ, ਤੇ ਕਸ਼ਮੀਰੀ, ਸੁਣ ਲਓ ਮੰਮੀ।
ਪਤਾ ਨਹੀਂ ਉਹ ਜਿਹੜਾ ਕਸ਼ਮੀਰੀ ਜਿਹਾ ਲਿਆਉਂਦਾ ਵਾ ਝੱਗਾ ਜਿਹਾ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਹਾਂ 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 ਕਰੋ ਗੱਲ ਕਰੋ ਗੱਲ।
ਹੂੰ
ਕਹਿੰਦੇ ਭਾਈ ਨੂੰ ਕਿਹਾ ਵੀ ਹੈ ਨਹੀਂ, ਉਹ ਕਹਿੰਦਾ ਵੀ ਹੈ ਨਹੀਂ ਜੀ, ਵਿਕਲੇ ਸਾਰੇ।
ਹੂੰ।
ਇਹ ਮੈਨੂੰ ਦੇਖਣ, ਮੈਂ ਕਿਹਾ ਹੁਣ ਤੁਹਾਨੂੰ ਪਤਾ ਵੀ ਇਹ ਗੱਲ ਕਾਹਦੀ ਚੱਲਦੀ ਹੈ? ਕਹਿੰਦੇ ਨਹੀਂ। ਮੈਂ ਕਿਹਾ ਜਿਹੜਾ ਮੈਂ ਖੁੱਲਾ ਜਿਹਾ ਕੁੜਤਾ ਲੈ ਕੇ ਆਈ ਹਾਂ ਉਹਦੀ ਗੱਲ ਚੱਲਦੀ ਹੈ।
ਉਹ ਕਸ਼ਮੀਰੀ ਆ ਮੰਮੀ ਜਿਹੜਾ ਲਿਆਉਂਦਾ ਵਾ।
ਅੱਛਾ ਅੱਛਾ ਅੱਛਾ, ਖੁੱਲਾ ਜਿਹਾ ਜਿਹੜੇ।
ਹੈਂ ਹੁਣ ਦੇਖੋ,
ਹਾਂ, ਇਹ ਕਸ਼ਮੀਰ ਨਾਲ ਇਹੀ ਜਿਹੀ ਪਾਉਂਦੀ ਆ, ਖੁੱਲਾ
ਉਹ ਉਹ ਵੀ
ਆਹਾਂ
ਖੁੱਲਾ ਜੇ।
ਗਾਹਾਂ ਬਾਈ ਵੀ ਕਹੇ ਦੁਕਾਨ ਵਾਲਾ,
ਹਾਂ।
ਕਹਿੰਦਾ ਸਾਡੇ ਕੋਲ ਤੇ ਵਿਕ ਗਏ, ਅੱਜ ਕੱਲ ਇਹ ਕੁੜੀਆਂ ਪਾ ਰਹੀਆਂ ਬਹੁਤ
ਉਹ ਕਹਿੰਦਾ ਇਹ ਔਨ ਟ੍ਰੈਂਡਿੰਗ ਚੱਲ ਰਿਹਾ ਵੀ ਮਤਲਬ ਸਭ ਤੋਂ ਜ਼ਿਆਦਾ ਵਿਕ ਰਿਹਾ
ਅੱਛਾ, ਸੂਟਾਂ ਦੇ ਉੱਪਰ ਨੂੰ ਪਾ ਲਓ,
ਸੂਟਾਂ ਦੇ ਉੱਪ- ਉੱਪਰ ਨੂੰ ਨਹੀਂ।
ਸੂਟਾਂ ਦੇ ਉੱਪਰ ਨੂੰ ਪਾ ਲਓ। ਨਹੀਂ
ਤਾਂ ਹੀ ਮਾੜੀ ਫਿਟਿੰਗ ਹੋਊਗੀ।
ਪਤਾ ਕਿਆ ਕਰਨਾ ਹੈ ਮੰਮੀ, ਗੋਲ ਗੋਲ ਸਮਝ ਗਏ ਤੁਸੀਂ, ਗੋਲ ਗਲੇ ਵਾਲਾ ਜਿਹੜੀ ਰਵਿੰਦਰ ਪਾਉਣੀ ਆ, ਰਵਿੰਦਰ ਦੀ ਫੇਰ ਵੀ ਇੱਥੇ ਤੇ ਉਹ ਗੋਲ ਗਲੇ ਵਾਲੀ ਥੱਲੇ ਤੱਕ ਇਨਰ ਪੈ ਕੇ ਉਹਦੇ ਉੱਪਰ ਨੂੰ ਪੈਂਦੀ ਹੈ।
ਹਾਂ, ਕਾਟ, ਹਾਂ, ਕਾਟ ਪਾ ਕੇ। ਹੂੰ।
ਇਹ ਖੁੱਲੀ ਹੀ ਪੈਣੀ ਹੈ।
ਅੱਛਾ
ਮੈਂ ਤਾਂ ਫੇਰ ਵੀ ਇਹਨਾਂ ਨੂੰ ਕਿਹਾ ਮੈਂ ਥੋੜੀ ਜਿਹੀ ਟਾਈਟ ਕਰਾ ਦੂੰਗੀ, ਉਹ ਟਾਈਟ ਨਹੀਂ ਕਰ ਹੁੰਦੀ ਹੁੰਦੀਆਂ, ਉਹ
ਹੂੰ।
ਅੱਛਾ।
ਖੁੱਲਾ ਹੀ ਪੈਂਦਾ।
ਹਾਂ ਹਾਂ। ਚੱਲ,
ਹੁਣ ਇਹਨਾਂ ਦੀ ਇਹ ਸੋਚ
ਮੈਂ ਤਾਂ ਹੈਰਾਨ ਆ ਮੈਂ।
ਨਵੇਂ ਨਵੇਂ ਕੁੜੀਆਂ, ਨਵੇਂ ਨਵੇਂ ਪਟੋਲੇ, ਨਵੇਂ ਨਵੇਂ ਰਿਵਾਜ ਚੱਲ ਪਏ ਭਾਈ। ਅੱਗੇ ਕਿੱਥੇ ਜੇ ਚੱਲਦੇ ਤੇ
ਹਾਂ।
ਮੰਮੀ ਤੁਹਾਡੇ ਟਾਈਮ ਪਲਾਜੋ ਪਲੂਜੋ ਹੁੰਦੇ ਤੇ ਕਿ ਸਲਵਾਰ ਸੂਟ ਹੁੰਦੇ ਤੇ?
ਸਿੰਪਲ ਸੂਟ। ਨਾ, ਸਲਵਾਰ ਸੂਟ ਹੀ ਹੁੰਦੇ ਤੇ ਪਲਾਜੋ ਦਾ ਪਤਾ ਵੀ ਤਾਂ ਕਿਆ ਹੁੰਦਾ ਏ, ਕਿੱਧਰ ਨੂੰ ਪਲਾਜੋ ਕੱਪੜਾ ਹੁਣੇ ਉਹ ਚੱਲੇ ਸੀ।
ਹੂੰ। ਦੇਖ ਲਓ ਇੱਕ ਗੱਲ ਆਉਂ ਹੈ ਪਾਪਾ ਜੀ, ਦੇਖ ਲਓ ਜਿਹੜੀਆਂ ਪਾਪਾ ਜੀ ਨੇ ਵੀ ਪੈਂਟ ਸ਼ਰਟ ਪਾਈ ਆ ਪਹਿਲਾਂ ਦੇ ਟਾਈਮ 'ਚ, ਹਾਂ ਮੈਨੂੰ ਯਾਦ ਆ, ਜਿਹੜੀਆਂ ਪੈਂਟਾਂ ਜਦ ਪਾਉਂਦੇ ਤੇ ਤੁਸੀਂ ਮੂਰੀ ਖੁੱਲੀ ਰੱਖਣੀ
ਹਾਂ, ਪਾਈ ਆ ਮੈਂ। ਹੂੰ।
ਹਾਂ, ਖੁੱਲੀ ਡੁੱਲੀਆਂ।
ਹੂੰ।
ਹਨਾ, ਉਹ ਪੈਂਟਾਂ ਹੁਣ ਦੁਬਾਰਾ ਚੱਲ ਪਈਆਂ।
ਅੱਛਾ।
ਹਾਂ, ਉਹ ਰਿਵਾਜ ਆ ਗਿਆ ਹੁਣ ਤਾਂ ਦੁਬਾਰਾ।
ਉਹ ਰਿਵਾਜ ਦੁਬਾਰਾ ਮੁੜਿਆ ਆ ਕਿੰਨੇ ਸਾਲਾਂ ਬਾਅਦ।
ਹਾਂ
ਪਾਪਾ ਜੀ ਜਦ ਤੁਸੀਂ ਮੰਮੀ ਨੂੰ ਵਿਆਹਣ ਗਏ ਤੇ ਜਦ ਪੈਂਟ ਸ਼ਰਟ ਪਾਈ ਤੀ।
ਹੋਰ ਕਿਆ, ਹੋਰ ਕਿਆ ਤੇ ਹਮ
ਹਾਂ ਹਾਂ ਪੈਂਟ ਸ਼ਰਟ ਬਹੁਤ ਕੰਮ ਦੀ ਡਿਜ਼ਾਈਨ ਬਣਾਈ ਸੀ।
ਹੈਂ, ਬਹੁਤ ਕੰਮ ਦੀ ਪੈਂਟ ਸ਼ਰਟ ਬਣਾਈ ਤੀ।
ਬਹੁਤ ਕੰਮ ਦੀ
ਪੈਂਟ ਕੋਟ ਨਾਲ ਦੀ ਸੀ ਉਹ।
ਕੰਮ ਦੀ ਬਣਾਈ।
ਅੱਛਾ ਜੀ,
ਹਾਂ,
ਠੀਕ ਆ ਠੀਕ ਆ, ਚਲੋ ਵਧੀਆ ਭਾਈ।
ਚਲੋ ਵਧੀਆ ਗੱਲ ਆ, ਠੀਕ ਆ।
ਪੈਂਟਾਂ ਬੁਰਸ਼ਾਂ ਤਾਂ ਅੱਗੇ ਪੈਂਦੇ ਪੈਂਦੀ ਹੈ।
ਹਾਂ ਮੇਰਾ ਰਵਿੰਦਰ ਵਿਚਾਰਾ ਸ਼ੇਰਵਾਨੀ ਪੈ ਗਿਆ, ਇਹਨਾਂ ਨੂੰ ਪੈਂਟ ਕੋਟ ਦਾ ਹੁਕਮ ਹੀ ਨਹੀਂ ਹੋਇਆ।
ਮੁੱਛ ਦਾ ਪੈਂਟ ਨਾਲ ਦੀ।
ਪੈਂਟ ਕੋਟ ਤਾਂ ਹੁਣ ਲੈ ਗਿਆ ਵਾ ਤਾਂ ਭਾਈ ਮੈਂ ਸਵਾ ਕੇ ਟਾਈਮ ਏ।
ਪਰ ਹੁਣ ਇੱਕ ਦੋ ਵਾਰੀ ਪਾ ਲਿਆ ਉਹ। ਹੁਣ ਜਿਹੜਾ ਮਾਲਾ ਵਿਆਹ ਉਹਨੂੰ ਵੀ ਪਾਉਣਾ।
ਹਾਂ, ਉਹੀ ਪਾ ਲਾਂਗੇ।
ਉਹ ਜਿਹੜੇ ਪਾ ਲਓ ਵਿਆਹ ਵਿਆਹ ਦੇ।
ਜਾਨੂ ਤਾਂ ਠੰਡੇ ਹੋਣੀ
ਜ਼ਿਆਦਾ ਉਹ ਕੱਪੜਾ ਬਹੁਤ ਹੰਢਾਇਆ
ਹਾਂ, ਉਹ ਤਾਂ ਠੰਡ ਹੋਣੀ ਆ, ਮੈਂ
ਪੈ ਜਾਣਾ ਫਿਰ
ਨਹੀਂ।
ਪੁੱਛਦੀ ਇਹਨਾਂ ਨੂੰ ਵੀ ਉਹ ਪਾਣਾ, ਫਿਰ ਮੈਂ ਉੱਪਰੇ ਕੱਢ ਕੇ ਰੱਖ ਦੇਵਾਂ ਉਹਨੂੰ।
ਉਹ ਉਹੀ ਪਾ ਲੈਣਾ, ਉਹਨੂੰ ਕਿਹਾ ਹਜੇ ਇੱਕ ਵਾਰ ਪਾਇਆ ਉਹ ਡਰਾਈ ਕਲੀਨ ਕਰਾ ਕੇ, ਉਹੀ ਪਾ ਲੈਣਾ।
ਪੈ ਜਾਣਾ ਤਾਂ
ਸਾਨੂੰ ਕਿਹਨੇ ਦੇਖਣਾ ਗਰੀਬਾਂ ਨੂੰ।
ਸੋਹਣਾ ਬੱਚਾ ਹੈ।
ਇੱਕ ਵਾਰੀ।
ਹਾਏ ਹਾਏ, ਬਸ ਹੁਣ ਦੇਖਣੇ ਆ, ਦੇਖ ਲਓ ਮੰਮੀ, ਹੁਣ ਵੀ ਕਹਿੰਦੇ ਮੈਨੂੰ ਕੋਈ ਦੇਖ ਲਵੇ ਲੈ।
ਲੈ
ਜਵਾਈ ਭਾਈ ਤਾਂ ਦੇਖਣਾ ਹੀ ਜਵਾਈ ਭਾਈ ਉਹਨਾਂ ਨੇ
ਬੰਦੇ ਤਾਂ ਤੁਹਾਨੂੰ ਸਾਰੇ ਦੇਖ ਲੈਣਾ।
ਹਾਂ
ਜਿਹੜੇ ਹੁਣ ਚਾਚੀਆਂ ਤਾਈਆਂ ਏ, ਗਾਹਾਂ ਸਾਲੀਆਂ
ਹਾਂ, ਉਹ ਦੇਖ ਲੈਣਾ।
ਹੂੰ
ਏ, ਵਿਆਹੀਆਂ ਵੀਆਂ
ਹੂੰ
ਹਾਂ, ਨਹੀਂ, ਇੱਕ ਮਿੰਟ ਲੈ, ਨਹੀਂ ਨਹੀਂ ਨਹੀਂ, ਗੱਲ ਆ ਗਈ, ਗੱਲ ਆ ਗਈ, ਗੱਲ ਆ ਗਈ।
ਹੈ, ਉਹਨਾਂ ਸਭ ਦੇਖੂਗੇ ਹੀ। ਇਹ ਕੁਆਰੀ ਨੇ ਨਹੀਂ ਦੇਖਣਾ, ਵਿਆਹੀ ਵਿਆਹੀ ਵੀ ਦੇਖੂਗੀਆਂ
ਭੈਣਾਂ ਵੀ ਦੇਖ ਸਕਦੀਆਂ,
ਹੂੰ।
ਹੈ, ਸਾਰੇ ਹੀ ਦੇਖ ਸਕਦੇ।
ਚਾਚੀਆਂ ਵੀ ਦੇਖ ਸਕਦੀਆਂ, ਤਾਈਆਂ ਵੀ ਦੇਖ ਸਕਦੀਆਂ, ਮੰਮੀਆਂ ਵੀ ਦੇਖ ਸਕਦੀਆਂ, ਸੱਸਾਂ ਵੀ ਦੇਖ ਸਕਦੀਆਂ।
ਨਹੀਂ, ਉਹ ਸਾਰੀ ਉਹ ਗੱਲ ਵਿੱਚ ਆ ਗਈ, ਸਾਰੇ ਦੇਖੂਗੇ ਭਾਈ।
ਸਾਰੇ ਹੀ ਆ ਗਏ ਵਿੱਚ, ਸਾਰੇ ਹੀ।
ਠੀਕ ਆ,
ਹਾਂ
ਹਾਂ,
ਬਾਕੀ ਕੋਈ ਨਾ ਦੇਖੇ। ਸਾਰੀਆਂ ਕਾਹਤੇ ਦੇਖੂਗੀਆਂ?
ਇਸ ਸਾ ਨਹੀਂ, ਮੇਰੀ ਗੱਲ ਸੁਣੋ, ਸਾਰੀਆਂ ਵਿਆਹੀ
ਲੈ ਆਹ ਦੇਖ ਲਓ ਕਿਆ ਕਹਿੰਦੇ ਆ ਉਹ।
ਓਹ
ਵੀ ਆ ਉਹ ਦੇਖੂਗੀ, ਕੁਆਰੀ ਥੋੜਾ ਦੇਖੂਗੀ।
ਉਹ, ਅੱਛਾ ਨਹੀਂ
ਸਾਲੀਆਂ ਤਾਂ ਕੁਆਰੀਆਂ, ਕੁਆਰੀਆਂ ਤੇ ਦੇਖ ਸਕਦੀਆਂ।
ਨਾ ਸਾਲੀ ਵਿਆਹੀ ਵੀ ਤਾਂ ਕੋਈ ਹੋਣੀ ਉਹ।
ਨਹੀਂ, ਲੈ ਦੱਸ ਮੰਮੀ, ਮੇਰੀ ਗੱਲ ਸੁਣ, ਚੱਲ ਹੈ ਇਹ ਹਾਸੀ ਮਖੌਲ ਆ,
ਅੱਧੀਆਂ ਸਾਲੀਆਂ ਤਾਂ ਹੈ।
ਹਾਂ,
ਉਹ ਕਵਾਰੀਆਂ ਹੁਣ ਮੈਨੂੰ ਦੇਖ ਕੇ ਘੁੰਡ ਕੱਢੂਗੀਆਂ ਹੈ।
ਇਹਨਾਂ ਨੇ ਮੰਮੀ ਗੱਲ ਹੋਰ ਪਾਸੇ ਨੂੰ ਕਿਹਾ ਵੀ ਮੈਨੂੰ ਕਿਹਨੇ ਦੇਖਣਾ ਹੈ?
ਸਾਰੇ ਵਿੱਚੇ
ਤਦ ਤਾਂ ਉੱਥੇ ਮੈਂ ਤੀਰ ਦਾ ਨਿਸ਼ਾਨਾ ਮਾਰਿਆ ਵੀ ਤੁਸੀਂ ਧੀ ਵਾਲੇ ਹੋ ਗਏ।
ਨਾ ਨਾ ਸਾਰੇ ਦੇਖੂਗੇ।
ਓਹੋ, ਉਹ ਤਾਂ ਠੀਕ ਹੈ। ਮੈਂ
ਪਰ ਹੋ ਗਏ ਨਾ, ਕਿਹੜਾ ਵਿਆਹ ਲੱਗਿਆ ਕਰਾਉਣਾ ਇਹ ਆਪਣੇ ਚੱਜ ਦਾ ਪੱਗ, ਅਗਲੇ ਨੇ ਦੁੱਧ ਹੀ ਨਹੀਂ ਲੈਣਾ।
ਲੈ
ਹਾਂ, ਉਹ
ਹਾਂ,
ਨਾ, ਇਹੋ ਜਿਹੀ ਗੱਲ ਨਹੀਂ, ਮਿਹਨਤ ਆ।
ਨਹੀਂ ਗੱਲ, ਨਾਲੇ ਗੱਲ ਗੱਲ ਪਤਾ ਕਿਆ ਏ,
ਅਗਲੇ ਨੇ ਕਹਿਣਾ ਗਿੱਲੇ ਗੰਦੇ ਕੱਪੜੇ ਪਾ ਕੇ ਆਏ, ਸਾਡਾ ਦੋਜੀ ਕਿਹੇ ਦਾ
ਉਹ ਨਹੀਂ ਮੈਨੂੰ ਹੁਣ ਸ਼ੁਰੂ ਤੋਂ ਹੀ ਸ਼ੌਂਕ ਆ, ਮੈਂ ਜਾਂਦਾ ਹੀ ਸ਼ੁਰੂ ਤੋਂ ਏਦਾਂ।
ਪਹਿਲਾਂ ਤਾਂ ਹੀ ਪਾਉਂਦਾ ਏ ਭਾਈ।
ਕੱਪੜਾ ਕੱਪੜਾ ਤਾਂ ਕਦੇ ਮਾੜਾ ਨਹੀਂ ਪਾਇਆ।
ਮੈਨੂੰ ਗੁੱਸਾ ਪਤਾ ਕਿੱਦਾਂ ਤੇ ਚੜਦਾ?
ਮੈਂ ਤਾਂ
ਚਲੋ ਤਿਆਰ ਬਿਆਰ ਹੋ ਗਏ, ਵਧੀਆ ਗੱਲ, ਹੋਣਾ ਚਾਹੀਦਾ। ਫੁਸ ਫੁਸ ਲਾਣੀ ਜਦੇ ਹੈ, ਫਿਰ ਨਾਰੀਅਲ ਦਾ ਤੇਲ ਵੀ ਮੂੰਹ ਨੂੰ ਮੱਥਣਾ।
ਸੈਂਟ ਦਾ ਤਾਂ ਬਾਈ ਹਾਂ
ਫਿਰ ਪਤਾ ਕਿਆ ਕਹਿੰਦੇ ਇਹਨਾਂ ਨੇ? ਫਿਰ ਇਹਨਾਂ ਨੇ ਦੋ ਤਿੰਨ ਮਿੰਟ ਲਾਉਣੇ ਰੱਜ ਕੇ ਮੁੱਛਾਂ ਪਰ। ਤਾਂ ਮੈਨੂੰ ਗੁੱਸਾ ਚੜਦਾ ਵੀ ਹੁਣ ਤੁਹਾਨੂੰ ਕਿਹਨੇ ਦੇਖਣਾ ਜਿਹੜੇ ਇੰਨੇ ਤਿਆਰ ਹੁੰਦੇ ਆ।
ਮੁੱਛਾਂ ਦਾ ਹੁਣ ਮੁੱਛਾਂ ਤਾਂ ਹੁਣ ਬਣਾਉਣੀਆਂ ਸ਼ਹੀਦੀ ਦਿਨਾਂ ਕਰਕੇ ਨਾ,
ਇਹ ਤਾਂ ਜੱਟ ਦੀ ਟੌਰ ਹੈ।
ਹਾਂ।
ਨਹੀਂ, ਮੁੱਛਾਂ ਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ।
ਸ਼ਹੀਦੀ ਦਿਨਾਂ ਕਰਕੇ ਹੁਣ ਬਾਈ ਨਾਈ ਕੋਲ ਗਏ ਨਹੀਂ, ਮਹੀਨਾ ਹੋ ਗਿਆ, ਤੇ
ਮੁੱਛਾਂ ਦਾ ਜੱਟ ਦੀ।
ਨਹੀਂ, ਸ਼ਕੀਨੀ ਦੀ ਜੱਟ ਦੀ ਟੌਰ ਹੈ ਭਾਈ,
ਹੁਣ ਜਾਵਾਂਗੇ।
ਹਾਂ।
ਉਹ ਕੱਢ ਕੇ ਜਾਣੀ ਨੇ।
ਹੂੰ
ਅਗਲਾ ਤਾਈ ਕਹਾਂਦਾ ਦੋਜੀ ਚੱਲਿਆ ਭਾਈ, ਜੱਟਾਂ ਦਾ ਮੁੰਡਾ ਚੱਲਿਆ।
ਕਿਹੜਾ ਕਹਿ ਦੇਵੇ ਵੀ ਦੋਜੀ ਆ, ਬਿਨਾਂ ਡਰਾਮਾ ਤੇ ਜਾਂ ਖੜ ਜੀ ਦਾ ਕਿਤੇ ਕੋਈ ਕਹਿ ਦੂੰਗਾ ਵੀ ਦੋਜੀ ਆ।
ਹਾਂ, ਇਹ ਨਹੀਂ ਕਹਿ ਸਕਦਾ ਕੋਈ
ਨਾਲੇ ਗੱਲ ਹੋਰ ਐ ਕਿਆ
ਕਹਿ ਦੂੰਗਾ, ਕਹਿ ਦੂੰਗਾ,
ਘੁੱਟ ਦੇ ਕੇ ਕਹੂ।
ਦੋਜੀ ਵਰਲਡ ਵਰਲਡ ਲੈਵਲ ਤੇ ਵੀਡੀਓ ਜਾਵੇ, ਮੈਂ ਤਾਂ ਕਹਿੰਦਾ ਜਾਵੇ ਦੋਜੀ ਕਿਤੇ ਐਵੇਂ ਹੁਣ ਉਹ ਕੰਮ ਨਹੀਂ ਰਹੇ।
ਵਰਲਡ ਲੈਵਲ ਤੇ ਵੀਡੀਓ ਜਾਂਦੀ, ਸਭ ਨੂੰ ਪਤਾ ਲੱਗ ਗਿਆ ਰਵਿੰਦਰ ਸਿੰਘ ਦੋਜੀ ਆ। ਮੈਂ ਵੀ ਤਾਂ ਉਹੀ ਕਹਿੰਦੀ, ਆਪਣੀ ਮਿਹਨਤ ਦਾ ਕੰਮ ਆ, ਚਾਹੇ ਛੋਟਾ ਹੈ ਚਾਹੇ ਬੜਾ ਹੈ।
ਹਾਂ, ਦਸ ਦਸ ਹਜ਼ਾਰ ਰੁਪਈਆ ਤਨਖਾਹ ਲੈਣੇ ਵਾਲੇ ਬੰਦੇ ਨੂੰ ਕਹਿ ਦਿੰਦੇ ਨੌਕਰੀ ਲੱਗਿਆ ਵਾ।
ਹਾਂ, ਹੋਰ ਕਿਆ ਭਾਈ। ਹਾਂ,
ਹੂੰ।
ਅਸੀਂ ਆਪਣਾ ਬਿਜ਼ਨਸ ਕਰਦੇ ਆ।
ਇੱਥੇ ਅਸੀਂ ਆਪਣਾ ਬਿਜ਼ਨਸ ਕਰੀ ਬੈਠੇ ਆ ਮਾਲਕ ਦੀ ਕਿਰਪਾ ਨਾਲ।
ਕਿਆ ਉਹਦੇ ਵਿੱਚ ਟੌਰ ਕੱਢਣੀ ਹੋਵੇ।
ਮੈਂ ਉਹੀ ਕਹਿੰਦੀ ਹੁੰਦੀ, ਮੈਂ ਕਿਹਾ ਹਮੇਸ਼ਾ ਬੰਦਾ ਕਹਿੰਦੇ ਵੀ ਤੁਸੀਂ ਕੀ ਕਰਨਾ ਹੈ? ਅਸੀਂ ਜੀ ਨੌਕਰੀ ਕਰਨੀ ਵਧੀਆ ਢੰਗ ਦੀ, ਪਰ ਕੋਈ ਇਹ ਨਹੀਂ ਕਹਿੰਦਾ ਅਸੀਂ ਬਿਜ਼ਨਸ ਕਰਨਾ।
ਇੱਥੇ ਮੁੰਡੇ ਨੂੰ ਦਸ ਹਜ਼ਾਰ ਰੁਪਈਆ ਦਿਹਾੜੀ ਦਾ ਕੁੱਟ ਕਰ ਲਿਆਉਣਾ।
ਹੋਰ।
ਨਾਲੇ ਪਿੱਛੇ ਮਾਲਕ ਦੀਆਂ ਹਜ਼ਾਰ ਗਾਲਾਂ ਖਾਣੀਆਂ,
ਹਾਂ,
ਹਾਂ
ਘਰ ਆ ਕੇ ਵੀ ਗਾਲਾਂ ਖਾਣੀਆਂ ਕਿਸੇ ਨਾ ਕਿਸੇ ਕੰਮ ਪਿੱਛੇ, ਤਾਂ ਆਏ ਨਹੀਂ ਕਰਿਆ ਤੂੰ ਉਹ ਨਹੀਂ ਕਰਿਆ।
ਇੱਥੇ ਹੈ ਨਹੀਂ, ਇੱਥੇ ਹੈ ਨਹੀਂ ਕਿਸੇ ਦੀ ਖੈ ਨਹੀਂ।
ਉਹੀ ਤਾਂ ਹੈ।
ਚੁੱਪ ਕਰਕੇ ਆਪਣੀ
ਹਾਂ, ਨਹੀਂ ਬਿਲਕੁਲ
ਆਪਣਾ
ਜ਼ਿੰਦਗੀ,
ਬਿਲਕੁਲ ਬਾਈ, ਬਾਬੇ ਨਾਨਕ ਦੀ
ਘਰ ਦਾ ਕੰਮ।
ਆਪਣੇ ਕੱਪੜੇ।
ਪੂਰੀ ਕਿਰਪਾ। ਸਗੋਂ ਮੰਮੀ ਇੱਕ ਦਿਨ ਕਹੇ ਮਾਲਾਂ ਵਾਲੀ, ਮੰਮੀ ਕਹਿੰਦੀ ਕਹਿੰਦੀ ਮੈਨੂੰ ਇੱਕ ਜਨਾਨੀ ਮਿਲੀ, ਉਹ ਕਹਿੰਦੀ ਭਾਈ ਤੁਸੀਂ ਆਪਣੀ ਕੁੜੀ ਦੋਜੀ ਨਾਲ ਵਿਆਹ ਤੀ ਹੈ, ਵੀ ਤੁਸੀਂ
ਹੂੰ ਹੂੰ
ਮੈਂ ਤਾਂ
ਦੱਸ ਤੁਸੀਂ ਤੁਹਾਨੂੰ ਦੋਜੀ ਮਿਲਿਆ ਮੁੰਡਾ ਹੈਂ?
ਹਾਂ
ਉਹਨਾਂ ਨੂੰ ਆਏ ਨਹੀਂ ਪਤਾ, ਉਹ ਲੋਕ ਆਏ ਦੇਖ ਲੈਂਦੇ ਵੀ ਦੋਜੀ,
ਹਾਂ,
ਹਾਂ, ਅਲੱਗ ਅਲੱਗ ਦਰਜੇ ਹੁੰਦੇ।
ਅਗਲਾ ਆਏ ਨਹੀਂ ਨਾ ਦੇਖਦਾ ਵੀ ਵੀ ਹੁਣ ਚੱਲ ਹੁਣ ਅੱਧ- ਨਹੀਂ ਉਹਨਾਂ ਦੀ ਸੋਚ ਜਾਂਦੀ ਉੱਥੇ ਤੱਕ
ਹੂੰ।
ਘਰ ਜਾ ਕੇ ਦੇਖ।
ਵੀ ਜਿੰਨੀ ਇੱਕ ਮਹੀਨੇ ਦੀ ਅਗਲਾ ਤਨਖਾਹ ਲੈਂਦਾ, ਹੁਣ ਹੁਣ ਚੱਲ ਛੱਡ ਪਰਾਂ ਤੂੰ ਕਾਹਨੂੰ, ਹੁਣ ਹੁਣ ਹੋਰ ਪਾਸੇ ਨੂੰ ਚੱਲ ਜਾਂਦੀ ਗੱਲ ਫਿਰ ਫਿਰ ਅਗਲਾ ਕਹਿੰਦਾ ਵੀਡੀਓ 'ਚ ਫੁਕਰੇ ਬਣਦੇ ਆ।
ਇੱਕ ਹੁਣ ਆਪਾਂ ਘਰ ਤੇ ਵੀ ਤਾਂ ਉਰੇ ਮੈਸਾਂ ਚੋ ਕੇ
ਆਹੋ, ਉਹੀ ਤਾਂ ਹੈ।
ਹਾਂ, ਆਹ ਗੱਲ
ਰੱਖ ਲਓ, ਜੇ ਆਪਾਂ ਦੁੱਧ ਘਰ ਤੇ ਵੀ ਵੇਚਦੇ ਆ, ਮੰਨ ਕੇ ਉਹ ਵੀ ਦੂਜਿਆਂ ਦਾ ਹੀ ਘਰ ਵੱਜਦਾ ਇੱਕ ਪਾਸੇ ਵੀ, ਉਹ ਬਈ ਘਰ ਦੁੱਧ ਵੇਚਦੇ ਆ,
ਹੋਰ ਕਿਆ।
ਨਾਲੇ ਉਹ ਇਹ ਤਾਂ ਸਾਡਾ ਗੱਲ
ਕਰਮਾਂ ਵਾਲੇ ਘਰ ਦੁੱਧ
ਨਹੀਂ, ਇਹ
ਪਤਾ
ਪੁੱਤ ਆ ਸਾਡੇ
ਇਹ
ਕਿਆ ਏ
ਕੋਲ।
ਘਰ ਘਰ
ਸਾਡਾ ਆਪਣਾ ਦੁੱਧ ਹੈ, ਅਸੀਂ ਕਿਹੜਾ ਲੋਕਾਂ ਨੂੰ ਚੱਕਦੇ ਆ।
ਮੰਮੀ, ਇਹ ਤਾਂ ਸਾਡਾ ਜੱਦੀ ਪੁਸ਼ਤੀ ਕੰਮ ਆ, ਇਹ
ਹਾਂ
ਹਾਂ, ਡੈਰੀ ਹੈ।
ਤਾਂ ਵ- ਵਡੇਰਿਆਂ ਤੇ ਚੱਲਦਾ ਆਉਂਦਾ।
ਹਾਂਜੀ ਹਾਂਜੀ।
ਹਾਂ
ਇਹ ਇਹ ਉਹਨਾਂ ਨੂੰ ਮਾੜਾ ਲੱਗਦਾ ਜਿਹੜੇ ਹੁਣ ਇਹ ਜਿਹੜੀਆਂ ਹਿਲ ਗਈਆਂ ਨਾ ਘਰ ਵਾਲੇ ਦੇ ਡੰਡਾ ਦੇ ਕੇ ਵੀ ਹਾਂ ਹਲਕਮਾ ਵੀ ਲੈ ਦਵਾ ਮੈਨੂੰ ਸੂਟ, ਕਦੇ ਮਿੱਟੀ ਲੱਗਣੇ ਨਹੀਂ ਦੇਣੀ ਕੱਪੜੇ ਨੂੰ, ਉਹਨਾਂ ਨੂੰ ਇਹ ਕੰਮ ਮਾੜਾ ਲੱਗਦਾ।
ਹਾਂ।
ਹਾਂ
ਜਿਨ੍ਹਾਂ ਦੇ ਕੱਪੜੇ ਲਿਬੜੇ ਤੇ ਚਾਰ ਪੈਸੇ ਆਉਂਦੇ ਆ ਘਰ ਮਾ, ਉਹਨਾਂ ਨੂੰ ਤਾਂ ਚੰਗਾ ਲੱਗਦਾ ਇਹ ਕੰਮ।
ਹੋਰ
ਹਾਂਜੀ ਹਾਂ।
ਜਿਨ੍ਹਾਂ ਨੇ ਹੁਣ ਡੋਲੂ ਦਾ ਮ- ਫੜ ਕੇ ਦੋਜੀ ਦੇ ਪਵਾ ਕੇ ਅੰਦਰ ਵੜ ਜਾਣਾ ਭਾਈ, ਉਹ ਹੁਣ ਉਹਨਾਂ ਨੂੰ ਲੱਗਦਾ ਵੀ ਦੋਜੀ ਮਾੜੇ ਹੁੰਦੇ ਆ।
ਹੋਰ
ਇਹ ਤਾਂ ਇਹ ਤਾਂ ਪੁੱਤ ਇਹੋ ਜਿਹਾ ਕੰਮ ਆ, ਹਰ ਵਕਤ ਪੈਸਾ ਜੇਬ ਮਾ
ਹੋਰ ਕਿਆ, ਹੋਰ ਕਿਆ, ਨਾਲੇ ਆਪਣਾ ਕੰਮ ਆ, ਕੋਈ ਮਾੜਾ ਨਹੀਂ।
ਹਾਂ, ਇਹ ਤਾਂ ਨਜ਼ਾਰੇ ਵਾਲਾ ਕੰਮ ਆ।
ਨਾ ਨਾ ਕੋਈ ਕਿਸੇ ਦਾ ਉਹ ਨਹੀਂ ਹੈ, ਨਹੀਂ ਹੈ ਨਹੀਂ।
ਉਹੀ ਤਾਂ ਹੈ। ਘਰ ਦੀ ਦੁੱਧ ਵਰਗੀ ਰੀਸ ਨਹੀਂ।
ਹੋਰ ਕਿਆ,
ਹਾਂ, ਹੋਰ ਹੋਰ।
ਜਿੰਨਾ ਮਰਜੀ ਜੋ ਮਰਜੀ ਪਾਓ, ਖਾਓ, ਪੀਓ।
ਨਾਲੇ ਆਪਾਂ ਕਿੰਨੀ ਅਰਦਾਸਾਂ ਕਰਦੀਆਂ ਬਾਬਾ ਜੀ ਦੁੱਧ ਪੁੱਤ ਦਈ ਸਮਝ ਕੇ ਚੱਲੋ,
ਹੋਰ
ਹਾਂ,
ਦੁੱਧ ਪੁੱਤ,
ਆਪਾਂ ਨੂੰ ਬਾਬਾ ਜੀ ਨੇ ਸਭ ਕੁਝ ਦਿੱਤਾ ਵਾ।
ਇਹ ਤਾਂ ਭਾਗਾਂ ਵਾਲਿਆਂ ਦੇ ਘਰ ਮਾ ਹੁੰਦਾ।
ਦੁੱਧ ਪੁੱਤ ਪਰਮਾਤਮਾ ਨੇ ਸਭ ਕੁਝ ਦਿੱਤਾ ਵਾ, ਕਿਸੇ ਚੀਜ਼ ਦੀ ਥੋੜੇ ਨਹੀਂ, ਸਭ ਕੁਝ
ਹਾਂ
ਮਹਾਰਾਜ ਦੀ ਇੰਨੀ ਕਿਰਪਾ, ਸਾਡਾ ਪਹਿਲਾਂ ਤੇ ਇੱਕ ਨਾ ਚੱਲਦਾ।
ਦੇਤਾ ਸਾਨੂੰ।
ਸਭ ਕੁਝ ਦਿੱਤਾ ਵਾ, ਉਹ ਚਲੋ ਸੋਚ ਹੋ ਜਾਂਦੀ ਆ ਥੋੜੀ
ਹਾਂ, ਖੜ ਜਾ,
ਵੈਸੇ।
ਜਿਹੀ।
ਚਾਰ ਸਾਲ ਰੁਕ ਜਾ ਇੱਥੇ, ਜੇ ਦੋਜੀਆਂ ਨੂੰ ਨਾ ਅਹ, ਅਗਲਾ ਭੱਜ ਭੱਜ ਕਹੇ ਨਾ ਵੀ ਬੱਲੇ ਯਾਰ ਦੋਜੀ ਆ ਮੁੰਡਾ, ਦੇਖੀ ਜਿਹੜਾ ਹੀਲੇ ਹੋਈ ਜਾਂਦੇ, ਦੁੱਧੇ ਨਹੀਂ ਮਿਲਣਾ ਗਾਹਾਂ ਗਾਹਾਂ।
ਵਿਆਹ ਹੋ ਗਏ, ਚਲੋ ਠੀਕ ਆ, ਅਗਲੇ ਬਲੌਗ 'ਚ ਮਿਲਦੇ ਆ।
<laughs>
ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ ਜੀ। Bye bye.